ਉਹ ਸਾਰਾ ਦਿਨ ਭੈਣ ਦੇ ਨਾਲ ਰਿਸ਼ਤੇ ਦੀ ਫਿਕਰ ਲੱਗਿਆ ਰਹਿੰਦਾ ਹੈਗਾ। ਜਿੱਦੇ ਰਿਸ਼ਤਾ ਹੋਊਗਾ ਉਦੋਂ ਹੀ ਪਤਾ ਲੱਗੂਗਾ।
ਕੀ ਹੋ ਗਿਆ?
ਉਹ ਕੀ ਦੱਸਾਂ ਮੈਂ ਤੈਨੂੰ।
ਹਾਂ।
ਬਸ ਉਹੀ ਗੱਲਾਂ ਬਾਤਾਂ ਮੇਰੀਆਂ ਤਾਂ ਸਾਰਾ ਦਿਨ ਨਾ ਮਨ 'ਚ ਇੱਕੋ ਹੀ ਗੱਲ ਚੱਲਦੀ ਰਹਿੰਦੀ ਹੈ ਵੀ ਭੈਣ ਦਾ ਰਿਸ਼ਤਾ ਕੋਈ ਚੰਗਾ ਜਿਹਾ ਮਿਲ ਜੇ ਨਾ, ਭੈਣ ਦਾ ਰਿਸ਼ਤਾ ਕਰਦੀ ਹੈ, ਹੁਣ ਜਵਾਨ ਹੋਈ ਪਈ ਹੈ ਭੈਣ।
ਅੱਛਾ ਨਾ, ਸਾਰਿਆਂ ਦੀ ਗੱਲ ਦਿਮਾਗ 'ਚ ਇੱਕੋ ਹੀ ਗੱਲ ਚੱਲਦੀ ਐ, ਉਧਰੋਂ ਭੂਆ ਦੇ ਚੱਲੀ ਜਾਂਦੀ ਐ।
ਭੂਆ ਦੇ?
ਆਹੋ।
ਭੂਆ ਕੀ ਕਹਿੰਦੀ ਸੀਗੀ?
ਭੂਆ ਨੇ ਫੋਨ ਲਾਇਆ ਸੀ ਹੁਣੀ।
ਅੱਛਾ, ਤੇਰੀ ਗੱਲ ਹੋਈ ਸੀ ਭੂਆ ਨਾਲ?
ਤੇ ਹੋਰ ਗੱਲ ਹੋਈ ਸੀ, ਫੇਰ ਹੀ ਆਈਆਂ ਤੇਰੇ ਕੋਲੇ। ਮੈਂ ਆਖਿਆ ਚੱਲ ਮੈਂ ਉਹ ਮੱਝਾਂ ਕੰਨੀ ਫਿਰਦਾ ਭੂਆ। ਭੂਆ ਕਹਿੰਦੀ ਚੱਲ ਮੈਂ ਤੈਨੂੰ ਦੱਸਦਾ ਨਹੀਂ ਆ।
ਮੇਰੇ ਨਾਲ ਗੱਲ ਹੀ ਕਰਾਂ ਦੀ ਬਾਲੇ ਦਿਨ ਹੋ ਗਏ ਸੀ ਭੂਆ ਨਾਲ, ਮੈਂ ਤਾਂ ਗੱਲ ਹੀ ਨਹੀਂ ਕਰੀ ਸੀਗੀ।
ਉਹ ਭੂਆ ਕਹਿੰਦੀ ਮੈਂ ਆਉਂਗੀ ਅੱਜ।
ਅੱਜ ਹੀ ਆਊ ਭੂਆ?
ਆਹੋ।
ਕਿਵੇਂ, ਖੈਰ ਨਾਲ ਹੀ?
ਭੂਆ ਖੈਰ ਨਹੀਂ ਆਊਗੀ, ਭੂਆ ਰਾਜਵੀਰ ਦੇ ਰਿਸ਼ਤੇ ਬਾਰੇ ਆਊਗੀ।
ਰਿਸ਼ਤੇ ਬਾਰੇ?
ਹਾਂ।
ਲੈ ਤਾਂ ਬਾਲੀ ਵਧੀਆ ਗੱਲ ਹੈ।
ਭੂਆ ਕਹਿੰਦੀ 10 ਕਿੱਲੇ ਬਣਦੇ ਆ।
10 ਕਿੱਲੇ ਵਾਹਣ?
ਹਾਂ, ਭੂਆ ਦੇ ਕੋਲ।
ਉਹ ਆਪਾਂ ਤੋਂ ਨਹੀਂ 10 ਕਿੱਲਿਆਂ ਨਾਲ ਲੋਟ ਆਉਣਾ, ਤੂੰ ਭੂਆ ਨੂੰ ਜਵਾਬ ਹੀ ਦੇਣ ਦੀ।
ਉਹ ਭੂਆ ਦੇ ਮੈਂ ਗੱਲ ਤਾਂ ਸੁਣ ਲੈ ਪੂਰੀ, ਪਹਿਲੀ ਬੋਲਣ ਲੱਗ
ਕੀ ਗੱਲ ਸੁਣ ਲਾ ਹੁਣ, ਮੈਨੂੰ ਪਤਾ ਹੀ ਹੈ ਗੱਲ ਸੁਣਨ ਵਾਲੀ ਹੈ ਹੀ ਨਹੀਂ।
ਭੂਆ ਦੇ ਗਵਾਂਢ 'ਚ ਹੀ ਹੈ ਮੁੰਡਾ, ਕੁਛ ਨਹੀਂ ਮੰਗਦੇ।
ਕੁਛ ਨਹੀਂ ਮੰਗਦੇ?
ਆਹੋ, 10 ਕਿੱਲੇ ਬਾਹਣ ਦੇ, ਭੂਆ ਕਹਿੰਦੀ ਮੰਗ ਕੋਈ ਨਹੀਂ।
ਕਮਾਲ ਦੀ ਗੱਲ ਹੈ।
ਹਾਂ।
ਫਿਰ ਤਾਂ ਬਾਹਲਾ ਹੀ ਵਧੀਆ ਰਿਸ਼ਤਾ ਹੈ।
ਮੈਂ ਤਾਂ ਐਂ ਕਹਿੰਦੀ ਆ ਵੀ ਭੂਆ ਦੇ ਨਾਲ ਹੀ ਵਗ ਜੀ, ਨਾਲ ਹੀ ਜਾ ਕੇ ਦੇਖੇਂ ਕਿਰਾ।
ਗੱਲ ਨਹੀਂ ਤੇਰੀ ਝੂਠੀ ਹਨਾ।
ਹਾਂ।
ਕਦੇ ਇਹੀ ਜੀ ਜਗ੍ਹਾ ਰੁਕ ਵੀ ਜਾਂਦੀ ਹੁੰਦੀ ਹੈ।
ਬਾਅਦ ਚ ਆਪਾਂ ਮਾਮੇ ਵਰਗਿਆਂ ਨੂੰ ਲਿਆ ਕੇ ਸਾਰਿਆਂ ਨੂੰ, ਮਾਮੇ ਲੈ ਫੁੱਫੜ ਨੂੰ ਲੈ ਜਾਂਗੇ, ਬਾਅਦ ਚ ਵਿਖਾ ਆਵਾਂਗੇ।
ਉਹ ਲੈ, ਉਹ ਤਾਂ ਫਾਰਮੈਲਟੀਆਂ ਹੁੰਦੀਆਂ, ਮਗਰੋਂ ਹੀ ਪੂਰੀਆਂ ਕਰ ਦਿਆਂਗੇ।
ਤੇਰਾ ਤਾਂ ਅਗਲਾ ਘਰ ਵਾਲੀ ਦੇਖ ਕੇ ਆਉਂਦਾ ਹੁੰਦਾ ਹੈ।
ਉਹ ਤੂੰ ਐ ਨਾ ਕਿਹਾ, ਭੂਆ ਕਿਹੜਾ ਬਗਾਨੀ ਸੀਗੀ? ਕਹੇ ਤੂੰ ਉਹਨਾਂ ਨੂੰ ਮੁੰਡਿਆਂ ਨੂੰ ਹਾਂ ਹੀ ਕਰ ਦੇ, 10 ਕਿੱਲੇ ਜ਼ਮੀਨ ਹੈ, ਮੰਗਦੇ ਕੁਛ ਹੈ ਹੀ ਨਹੀਂ।
ਗੱਲਾਂ ਨੇ ਕਰਦਾ, ਤੇਰੇ ਪੁੱਛੇ ਬਿਨਾ ਮੈਂ ਹਾਂ ਕਰ ਦਿੰਦੀ, ਤੂੰ ਮੇਰੇ ਮਗਰ ਪੈ ਜਾਂਦਾ। ਉਹੀ ਗੱਲ ਆ ਭੂਆ ਦੀ, ਉਹੀ ਗੱਲ, ਬੇਇੱਜ਼ਤੀ ਕਰਾ ਕੇ ਰੱਖ ਦਿੰਦੇ, ਤੂੰ ਰਿਸ਼ਤਾ ਨਾ ਦਿੰਦਾ ਭੈਣ ਦਾ।
ਮੈਂ ਤੇਰੇ ਮਗਰ ਕਿਉਂ ਪੈਂਦਾ?
ਤੂੰ ਐ ਕਹਿਣਾ ਵੀ ਮੇਰੇ ਤੂੰ ਐ ਕਹਿਣਾ ਮੈਨੂੰ ਵੀ ਮੇਰੇ ਪੁੱਛੇ ਬਿਨਾ ਕਿਉਂ ਗੱਲ ਕਰੀ, ਪਹਿਲਾਂ ਮੈਨੂੰ ਤਾਂ ਪੁੱਛ ਲੈਂਦੀ।
ਹਿੰਗ ਨਹੀਂ ਫਰਕੜੀ ਨਹੀਂ ਲੱਗਦੀ। ਉਹ ਕਾਮਲੀਏ, ਚੰਗੀਆਂ ਗੱਲਾਂ ਤਾਂ ਦੇਰ ਨਹੀਂ ਕਰਦੇ ਹੁੰਦੇ, ਛੇਤੀ ਕਰ ਲੈਣੀਆਂ ਚਾਹੀਦੀਆਂ ਨੇ। 10 ਕਿੱਲੇ ਜ਼ਮੀਨ ਕਿਤੇ ਥੋੜੀ ਨਹੀਂ ਹੁੰਦੀ। ਲੈ ਮੰਗ ਕੋਈ ਹੈ ਨਹੀਂ, ਉਹ ਤਾਂ ਮੈਨੂੰ ਐਂ ਲੱਗਦਾ ਹੈ, ਭੂਆ ਕੇ ਗਮਾਂਡ ਦਾ ਕਰਕੇ ਚੇਪ ਮੰਨਦੇ ਹੋਣਗੇ, ਨਹੀਂ 10 ਕਿੱਲਿਆਂ ਦਾ ਤਾਂ ਅੱਜ ਕੱਲ 10 ਲੱਖ ਰੁਪਈਆ ਮੰਗਦਾ ਹੈ।
ਮੈਂ ਤਾਂ ਆਪ ਹੀ ਸੋਚਾਂ ਚ ਉਦੋਂ ਦੀ ਵੀ ਭੂਆ ਕਹਿੰਦੀ 10 ਕਿੱਲਿਆਂ ਵਾਲੇ ਮੰਗਦੇ ਕੁਛ ਨਹੀਂ, ਮੋੜ ਕੇ ਮੈਂ ਗੱਲ ਨਹੀਂ ਉਲਟਾਈ ਭੂਆ ਦੀ। ਮੈਂ ਆਖੂਗੀ ਆਪ ਵੱਡੀ ਬਣ ਜਾਂਦੀ, ਜਦੋਂ ਤੈਨੂੰ ਮੈਂ ਕਹਤਾ ਵੀ ਤੁਹਾਡੇ ਕੋਲੇ ਆਉਣੀ ਆ ਮੈਂ, ਭੂਆ ਆਪ ਹੀ ਦੱਸ ਦੂਗੀ।
ਮੈਨੂੰ ਤਾਂ ਐਂ ਲੱਗਦਾ ਹੈ ਵੀ ਤੈਨੂੰ ਕਿਤੇ ਸਮਝ ਪੂਰੀ ਨਹੀਂ ਆਈ ਹੋਣੀ। ਜ਼ਮੀਨ 10 ਕਿੱਲੇ ਨਹੀਂ ਹੋਣੀ, 10 ਕਨਾਲਾਂ ਨਾ ਹੋਣ ਕਿਤੇ।
10 ਕਿੱਲੇ ਕਿਹਾ ਭੂਆ ਨੇ।
10 ਕਿੱਲੇ ਕਿਹਾ ਹੈ?
ਆਹੋ।
ਕਮਾਲ ਦੀ ਗੱਲ ਹੈ, ਚੱਲ ਕੋਈ ਨਹੀਂ।
ਨਾਲੇ ਮੈਂ ਤਾਂ ਐਂ ਕਹਿੰਦੀ ਸੀ ਵੀ ਪਹਿਲਾਂ ਆਪਾਂ ਰਾਜਵੀਰ ਨੂੰ ਫੋਨ ਕਰਕੇ ਤਾਂ ਪੁੱਛ ਲੈਂਦੇ, ਉਹ ਕਹਿੰਦੀ ਮੈਨੂੰ ਤਾਂ ਪੁੱਛਿਆ ਵੀ ਨਹੀਂ, ਤੁਸੀਂ ਪਹਿਲਾਂ ਹੀ ਲੱਗ ਜਾਂਦੇ ਹੋ ਦੇਖਣ, ਫਿਰ ਉਹ ਟੱਪਣ ਲੱਗ ਜਾਂਦੀ ਹੈ।
ਹੈਂ? ਓਏ ਊਂ ਤਾਂ ਤੇਰੀ ਮਰਜ਼ੀ ਹੈ।
ਹਾਂ।
ਉਹ ਭੈਣ ਨੇ ਕੀ ਕਹਿਣਾ ਹੈਗਾ, ਨਾਲੇ ਗੱਲਾਂ ਸਾਰੀਆਂ ਧੀਆਂ ਭੈਣਾਂ ਨੂੰ ਪੁੱਛ ਕੇ ਤਾਂ ਨਹੀਂ ਕਰੀਦੀਆਂ ਹੁੰਦੀਆਂ। ਆਪਾਂ ਵੀ ਤਾਂ ਉਹਦੇ ਵਾਸਤੇ ਚੰਗੀ ਸੋਚਦੇ ਆਂ।
ਸੁੱਖ ਨਾਲ 10 ਕਿੱਲੇ ਜ਼ਮੀਨ ਹੈ।
ਹਾਂ।
ਉਹ ਚੰਗੀ ਕੋਠੀ ਵੀ ਹੋਊ 10 ਕਿੱਲੇ ਵਾਲੇ ਦੇ।
ਕੋਠੀ ਤਾਂ ਹੁਣ ਹੋਊਗੀ ਜੋ 10 ਕਿੱਲੇ ਜ਼ਮੀਨ ਹੈ, ਬਾਕੀ ਉਹ ਤਾਂ ਭੂਆ ਆ ਕੇ ਦੱਸੂਗੀ, ਭੂਆ ਆਉਂਦੀ ਅੱਜ।
ਚੰਗਾ ਫਿਰ।
ਤੂੰ ਐ ਕਰੀ, ਜੇ ਤਾਂ ਭੂਆ ਨੇ ਫੋਨ ਕਰਿਆ ਫਿਰ ਤਾਂ ਤੂੰ ਚੜਾ ਲਈ, ਤੇ ਜੇ ਭੂਆ ਤੁਰਕੀ ਆ ਗਈ ਕਿਸੇ ਨਾਲ ਗੱਲਾਂ ਮਾਰਦੀ ਤਾਂ ਠੀਕ ਹੈ।
ਚੱਲ ਠੀਕ ਹੈ, ਮੈਂ ਨਾ ਮਾੜਾ ਜਿਹਾ ਕੰਮ ਜਾ ਕੇ ਆਉਣਾ।
ਜਾਇਆ ਜਾਇਆ।
ਹਾਂ, ਆਪਾਂ ਨੂੰ ਆ ਕੇ ਪਤਾ ਲੱਗ ਹੀ ਜਾਊਗਾ ਹੁਣ ਭੂਆ ਆਊ ਜਦੋਂ।
ਚੱਲ ਐ ਕਰੀ, ਆਉਂਦਾ ਆਉਂਦਾ ਉਹ ਫੜ ਲਈ ਦੁਕਾਨ ਤੋਂ ਬਿਸਕੁਟ।
ਕੋਈ ਨਹੀਂ, ਕੋਈ ਨਹੀਂ, ਮੈਂ ਲਿਆਉਂ, ਭੂਆ ਕਿਹੜਾ ਬਗਾਨੀ ਐ।
ਚੰਗਾ ਠੀਕ ਹੈ, ਚੱਲ ਲੈ ਵਧੀਆ ਮੰਨ ਹੀ ਗਿਆ ਪਹਿਲੇ ਬੋਲ।
ਐਡੀ ਬਾਟ ਅੱਡਾ ਗਾ, ਨਾ ਤਾਂ ਤੁਰਿਆ ਜਾਵੇ, ਇੰਨਾ ਤਾਂ ਹੀ ਨਹੀਂ ਔੜਦਾ ਵੀ ਕਦੇ ਚਲ ਭੂਆ ਨੇ ਪਰੇ ਉਹ ਕਰਤਾ, ਫੋਨ ਕਰਤਾ ਤੇ ਵੀ ਅਸੀਂ ਜਾ ਕੇ ਚੜਾ ਲਈਏ। ਘਰੇ ਗੱਡੀ ਆ, ਸੁੱਖ ਨਾਲ ਰੰਗ ਲੱਗੇ ਨੇ, ਮੋਟਰਸਾਈਕਲ ਆ, ਇੰਨੀ ਮਸ਼ੀਨਰੀ ਖੜੀ ਹੈਗੀ, ਐ ਸੁੱਖ ਨਹੀਂ ਵੀ ਭੂਆ ਨੂੰ ਚੜਾ ਲਿਆਈਏ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ, ਇੱਥੇ ਖੜਾ ਡੀਕੀ ਜਾਨਾ, ਗੱਡੀ ਬਾਹਰ ਕੱਢੀ ਪਈ ਐ ਧੋ ਕੇ, ਤੇ ਐ ਨਹੀਂ ਵੀ ਭੂਆ ਨੂੰ ਚੜਾ ਲਈਏ ਭਾਈ।
ਭੂਆ ਮੈਂ ਤੈਨੂੰ ਚੜਾ ਤਾਂ ਲਿਆਉਣਾ, ਮੈਨੂੰ ਨਾ ਮਾੜਾ ਜਿਹਾ ਕੰਮ ਜਿਹਾ ਸੀਗਾ, ਮੈਂ ਤਾਂ ਪਿੰਡ 'ਚ ਜਾਂਦਾ ਸੀਗਾ, ਤੂੰ ਤਾਂ ਮੈਨੂੰ ਹਰਪ੍ਰੀਤ ਨੇ ਦੱਸਤਾ ਸੀ ਵੀ ਅੱਜ ਭੂਆ ਆਊਗੀ।
ਤੇ ਫਿਰ ਭਾਈ ਤਾਂ ਤੈਨੂੰ ਪਤਾ ਸੀ, ਕੋਈ ਦੱਸਤਾ ਸੀ ਵੀ ਭੂਆ ਆਊਗੀ, ਫਿਰ ਤੂੰ ਉੱਥੇ ਅੱਡੇ ਤੇ ਮੂਹਰੇ ਵਗ ਜਾਂਦਾ ਵੀ ਆਪਣਾ ਐਡੀ ਬਾਟ ਅੱਡਾ ਗਾ, ਭੂਆ ਤੋਂ ਤੁਰਿਆ ਨਹੀਂ ਜਾਂਦਾ।
ਭੂਆ ਮੈਨੂੰ ਆਏ ਸੀਗਾ, ਮੈਂ ਕਿਹਾ ਪਹਿਲਾਂ ਮੈਂ ਮਾੜਾ ਜਿਹਾ ਕੰਮ ਜਾਇਆ ਵਾਂ ਤੇ ਫਿਰ ਮੈਂ ਜਾਂ ਤਾਂ ਮੋਟਰਸਾਈਕਲ ਜਾਂ ਮੈਂ ਕਾਰ ਲੈ ਜੂਗਾ, ਭੂਆ ਨੂੰ ਚੜਾ ਕੇ ਲਿਆਊਂ, ਮੈਨੂੰ ਇਹੀ ਜਿਹੀ ਤਾਂ ਗੱਲ ਨਹੀਂ ਪਤਾ ਤਾਂ ਮੈਨੂੰ ਸੀਗਾ।
ਵੇ ਭਾਈ ਆਈ ਹੋ ਗਿਆ ਤਾਂ ਕਹਿੰਦੇ ਉਹਨਾਂ ਨੇ ਕਿ ਭਤੀਜੇ ਭਤੀਜੇ ਤੀਜੇ, ਉਹ ਗੱਲ ਹੈ, ਕਾਹਨੂੰ ਭੂਆ ਨੂੰ ਇੰਨਾ ਕੋਈ ਕਾਹਨੂੰ ਉਹ ਕਰਦਾ ਹੁੰਦਾ, ਭੈਣਾਂ ਨੂੰ ਵੱਧ ਕਰਦੇ ਹੁੰਦੇ।
ਭੂਆ ਤੂੰ ਤਾਂ ਐਵੇਂ ਹੀ ਕਰਦੀ ਰਹਿੰਦੀ ਆ, ਇਹੀ ਜੀ ਕਿਹੜੀ ਗੱਲ ਐ। ਭੂਆ ਪਹਿਲਾਂ ਤੂੰ ਮੈਨੂੰ ਐਂ ਦੱਸ, ਘਰੇ ਸਾਰੇ ਪਰਿਵਾਰ 'ਚ ਸੁੱਖ ਸੀਗੀ?
ਹਾਂ ਹਾਂ, ਠੀਕ ਠਾਕ ਭਾਈ, ਸਾਰੇ ਵਧੀਆ। ਆਪਣੇ ਦੱਸੋ, ਖੇਤੀ ਬੰਨੇ ਸਾਰੇ ਵਧੀਆ?
ਬਸ ਸਾਰੀ ਠੀਕ ਐ। ਮੈਨੂੰ ਤਾਂ ਇੱਕੋ ਹੀ ਗੱਲ ਦਾ ਫਿਕਰ ਲੱਗਿਆ ਰਹਿੰਦਾ ਸੀਗਾ ਸਾਰਾ ਦਿਨ ਵੀ ਭੈਣ ਦਾ ਕੋਈ ਰਿਸ਼ਤਾ ਚੰਗਾ ਹੋਵੇ ਤਾਂ ਉੱਥੇ ਰਿਸ਼ਤਾ ਕਰਦੀ ਐ। ਮੈਨੂੰ ਤਾਂ ਬਾਹਲੀ ਚਾਅ ਦੀ ਗੱਲ ਐ, ਮੈਨੂੰ ਤਾਂ ਹਰਪ੍ਰੀਤ ਨੇ ਦੱਸਿਆ ਸੀ ਤੂੰ ਤਾਂ ਰਿਸ਼ਤਾ ਹੀ ਤੁਹਾਡੇ ਪਿੰਡ ਦਾ ਬਾਹਲਾ ਚੰਗਾ ਹੈ।
ਅੱਛਾ, ਬਾਲਾ ਵਧੀਆ ਭਾਈ, ਉਹ ਗੱਲ ਮੰਗੂ ਹੁੰਦੇ ਤਾਂ ਸੰਜੋਗ ਹੈ ਧੀ ਪੁੱਤ ਦੇ ਤਾਂ, ਤੇ ਕਰਨ ਕਰਾਉਣਾ ਚੱਲ ਕੇ ਸੰਨ ਚ ਪੈਣ ਵਾਲਾ ਹੁੰਦਾ ਹੈ ਨਾ।
ਹਾਂ ਭੂਆ ਹੋਰ ਤਾਂ ਗੱਲਾਂ ਆਪਾਂ ਮਗਰੋਂ ਹੀ ਕਰਾਂਗੇ, ਛੱਡ ਪਰੇ ਗੱਲਾਂ। ਤੂੰ ਇੱਕ ਗੱਲ ਦੱਸ ਮੈਨੂੰ ਵੀ ਹਰਪ੍ਰੀਤ ਨੂੰ ਪਹਿਲਾਂ ਸਮਝ ਨਹੀਂ ਆਈ ਕਿ ਕੀ ਗੱਲ ਸੀ ਵੀ 10 ਕਨਾਲਾਂ ਜ਼ਮੀਨ ਦੀਆਂ ਨੇ?
ਨਾ ਭਾਈ, 10 ਕਨਾਲਾ ਕਿਉਂ ਨਾ, 10 ਕਿੱਲੇ ਐ।
10 ਕਿੱਲੇ?
ਹਾਂ, 10 ਕਿੱਲੇ ਨੇ ਭਾਈ।
ਭੂਆ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਫਿਰ ਉਹ ਮੰਗਦੇ ਕਿਉਂ ਨਹੀਂ?
ਨਾ ਭਾਈ, ਮੰਗਦੇ ਨਹੀਂ, ਉਹ ਕਹਿੰਦੇ ਅਸੀਂ ਨਹੀਂ ਮੰਗਦੇ, ਕਹਿੰਦੇ ਅਗਲਾ ਆਪਦੀ ਮਰਜ਼ੀ ਨਾਲ ਕੁਛ ਦੇਵੇ ਕੁਛ ਨਾ ਦੇਵੇ, ਅਸੀਂ ਤਾਂ ਕਹਿੰਦੇ 1 ਰੁਪਈਏ ਤੇ ਲਵਾਂਗੇ ਸਾਕ।
ਭੂਆ ਮੈਨੂੰ ਤਾਂ ਫਿਰ ਐਂ ਲੱਗਦਾ ਤੁਹਾਡੀ ਝੇਪ ਵਾਲੀ ਆ ਉਹਨਾਂ ਨੂੰ।
ਕੇ ਭਾਈ ਆਪਣੇ ਗਵਾਂਢੀ ਨੇ, ਜਮਾ ਨਾਲ ਸਕੇ ਨੇ ਆਪਣੇ, ਤੇ ਬਸ ਝੇਪ ਚ।
ਫੇਰ ਚੱਲ ਮੈਨੂੰ ਤਾਂ ਨਾ ਇਸੇ ਗੱਲ ਦੀ ਸ਼ੰਕਾ ਜਿਹਾ ਸੀਗਾ, ਮਹਾਂ ਲੈ ਹਰਪ੍ਰੀਤ ਨੂੰ ਕਦੇ ਭੁਲੇਖੇ ਹੀ ਨਾ ਲੱਗ ਗਿਆ ਹੋਵੇ। ਮਹਾਂ 10 ਕਨਾਲਾਂ ਜ਼ਮੀਨ ਦੀਆਂ ਨੇ, ਹੁਣ 10 ਕਿੱਲਿਆਂ ਦਾ ਮਹਾਂ ਅੱਜ ਕੱਲ੍ਹ ਬੜਾ 10 ਲੱਖ ਰੁਪਈਆ ਮੰਗਦਾ ਸੁੱਖ ਨਾਲ।
ਨਾ ਭਾਈ, ਫਿਰ ਅਗਲਾ ਮੰਗਣਾ ਚੋਂ ਮੰਗਦਾ, ਫਿਰ ਹੁਣ ਅਗਲੀ ਨੂੰ ਝੇਪ ਵੀ ਹੁੰਦੀ ਆਪਣੇ ਦੇ ਖਾਸ ਗੁਆਂਢ ਦੀ ਭੈਣ ਭਾਈ ਦੀ ਹੈ, ਆ ਝੇਪ ਆਪਣੀ ਬਾਹਲੀ ਮੰਨਦੇ ਨੇ, ਆਪਣੀ ਜਾਣੀ ਆਉਣੀ ਵਾਲੀ ਐ।
ਹਾਂ ਤੇ ਭੂਆ ਚਲੋ ਹੋਰ ਭੂਆ ਮੈਂ ਤੇਰੀ ਗੱਲ ਸਮਝ ਗਿਆ, ਹੋਰ ਆਪਾਂ ਗੱਲਾਂ ਫੇਰ ਕਰਾਂਗੇ। ਮੈਂ ਨਾ ਕਿਸੇ ਕੋਲ ਕੰਮ ਜਾਂਦਾ ਸੀਗਾ ਮਾੜਾ ਜਿਹਾ ਪਿੰਡ 'ਚ, ਮੈਂ ਕੰਮ ਜਾਇਆ ਵਾਂ ਤੇ ਹਰਪ੍ਰੀਤ ਕਰੀਏ, ਹਰਪ੍ਰੀਤ ਆ ਭੂਆ ਆ ਗਈ, ਭੂਆ ਨੂੰ ਚਾਹ ਪਾਣੀ ਬਣਾ ਤੇ ਮੈਂ ਮਾੜਾ ਜਿਹਾ ਪਿੰਡ 'ਚ ਕੰਮ ਜਾਇਆ ਵਾਂ। ਚੰਗਾ ਭੂਆ, ਮੈਂ ਆਉਣਾ ਹੁਣੀ ਮੁੜ ਕੇ।
ਲੈ ਭਾਈ, ਤੂੰ ਤਾਂ ਆਏ ਬਸ ਮੈਂ ਆਈ ਆ, ਤੂੰ ਭਾਈ ਦਾ ਹੁਣ ਪਿੰਡ 'ਚ ਜਾਣਾ ਗਾ।
ਭੂਆ ਬਾਹਲਾ ਜ਼ਰੂਰੀ ਕੰਮ ਸੀਗਾ, ਮੈਂ ਹੁਣੀ ਮੁੜ ਕੇ ਆ ਜਾਊਂਗਾ 10 ਮਿੰਟਾਂ 'ਚ ਹੀ।
ਕਿਹੜਾ ਭਾਈ ਮੁੜ ਕੇ ਆਵੇਂਗਾ? ਤਾਂ ਤੂੰ ਕਿੱਥੇ ਕੰਮ ਜਾਵੇਂਗਾ? ਉੱਥੇ ਘੰਟਾ ਆਉਣਾ ਨਹੀਂ, ਮੈਂ ਤਾਂ ਮੁੜਨਾ ਹੈ, ਪਿਓ ਜਾਣਾ ਹੈ।
ਉਹ ਸਾਰੀ ਸਾਰੀ ਗੱਲਬਾਤ ਆਪਾਂ ਕਰਾਂਗੇ, 10 ਮਿੰਟਾਂ ਦੀ ਤਾਂ ਗੱਲ ਹੈ ਭੂਆ ਸਾਰੀ।
ਲੈ, ਛੱਡ ਕੇ ਵਗ ਗਿਆ ਮੁੰਡਾ, ਤਾਂ ਵੀ ਨਹੀਂ ਕਰੀ ਮੁੰਡੇ ਨੇ ਤਾਂ ਪਰਖ ਵੀ ਭੂਆ ਆਈ ਹੈ ਤਾਂ ਮੈਂ ਹੁਣ ਠਹਿਰ ਕੇ 10 ਮਿੰਟ ਵਗ ਜਾ, ਵੀ ਤਾਂ ਵੀ ਮੇਰੇ ਨਾਲ ਤੈਨੂੰ ਕੰਮ ਉਧਰ ਤਾਂ ਨਹੀਂ ਜ਼ਿਆਦੇ ਮਜਬੂਰੀ ਦਾ, ਵੀ ਮੇਰੀ ਵੀ ਕਦਰ ਕਰ ਲਈ, ਭੂਆ ਕੰਮ ਛੱਡ ਕੇ ਘਰੋਂ ਆਈ ਹੈ, ਮੈਂ ਵੀ ਮੁੜਨਾ ਆਥਣ ਨੂੰ ਆਪਦੇ ਘਰੇ, ਵੀ ਛੋਟੇ ਛੋਟੇ ਦਿਨ ਨੇ ਕਿਹੜਾ ਲਾਓ ਵਗ ਗਿਆ ਆਪਦੇ ਕੰਮ ਧੰਦੇ।
ਲੈ ਨਹੀਂ ਵੀ ਬੋਲ ਮਾਰਦੇ ਆ, ਭੂਆ ਆ ਗਈ, ਚੱਲ ਮੈਂ ਭੂਆ ਨੂੰ ਹੁਣ ਪਾਣੀ ਲੈ ਜਾ। ਉਹ ਟੱਪ ਗਿਆ ਆਪ ਵੀ ਬੰਦਾ ਬੋਲ ਮਾਰਦੇ, ਭੂਆ ਆ ਗਈ। ਭੂਆ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਤੇਰਾ ਆਈ ਦਾ, ਫਿਰ ਮੈਂ ਆਖਿਆ ਪਾਣੀ ਲੈ ਜਾ। ਸਤਿ ਸ੍ਰੀ ਅਕਾਲ ਭੂਆ।
ਨਹੀਂ ਭਾਈ, ਸਤਿ ਸ੍ਰੀ ਅਕਾਲ ਭਾਈ, ਤੂੰ ਤਾਂ ਹਾਂ ਠੀਕ ਹੈ ਭਾਈ, ਤੂੰ ਤਾਂ ਹੀ ਨਹੀਂ ਜਮਾਏ ਵੀ ਨਿਗਾਹ ਮਾਰਦੀ ਵੀ ਭੂਆ ਆ ਰਹੀ ਹੈਗੀ।
ਹੋਰ ਠੀਕ ਹੈ ਭੂਆ? ਭੂਆ ਮੈਂ ਅੰਦਰ ਸੀ ਰਸੋਈ ਚ ਭਾਂਡੇ ਜੇ ਧੋਈ ਜਾਂਦੀ ਸੀ, ਮੈਨੂੰ ਪਤਾ ਨਹੀਂ ਲੱਗਿਆ।
ਉਹ ਮੁੰਡਾ ਵੀ ਭਾਈ ਕਰਕੇ ਦੋ ਕੁ ਗੱਲਾਂ ਮੇਰੇ ਨਾਲ ਕਹਿੰਦਾ ਭੂਆ ਮੈਂ ਕੰਮ ਜਾ ਕੇ ਆਉਣਾ, ਉਹਦੀ ਭਾਈ ਉਹ ਬਸ ਬਾਹਰ ਨੂੰ ਭੱਜ ਗਿਆ ਉੱਠ ਉੱਠ ਕੇ ਮੇਰੇ।
ਉਹ ਤਾਂ ਐ ਵਗ ਗਿਆ ਭੂਆ, ਮੈਂ ਉਹਨੂੰ ਆਖਿਆ ਸੀ ਮੈਂ ਦੁਕਾਨ ਤੋਂ ਮਾੜਾ ਜਿਹਾ ਸਮਾਨ ਲਿਆ ਜਾ ਕੇ, ਭੂਆ ਆਉਂਦੀ ਹੈਗੀ, ਮੈਂ ਦੱਸਤਾ ਸੀ ਉਹਨੂੰ ਵੀ ਭੂਆ ਨੇ ਫੋਨ ਕਰਿਆਗਾ। ਹੋਰ ਸੁਣਾ ਭੂਆ, ਪਰਿਵਾਰ ਸਾਰਾ ਠੀਕ ਹੈ?
ਠੀਕ ਹੈ ਭਾਈ, ਸਮਾਨ ਨੂੰ ਭਾਈ ਕੀ ਲਿਆਉਣਾ ਸੀ?
ਚੱਲ ਮੈਂ ਕਿਹਾ ਬਿਸਕੁਟ ਲਿਆ ਭੂਆ ਵਾਸਤੇ ਚਾਹ ਨਾਲ।
ਲੈ ਨਾ ਭਾਈ, ਬਿਸਕੁਟਾਂ ਨੂੰ ਕੀ ਸੀ, ਮੈਂ ਕੀ ਬਗਾਨੀਆਂ ਦੱਸ, ਰੋਜ਼ ਦੀ ਮੈਂ ਆਉਣ ਵਾਲੀ ਆਂ ਜੀ ਤੁਹਾਡੇ।
ਚੱਲ ਕੋਈ ਨੀ ਭੂਆ।
ਹੂੰ।
ਤੇ ਭੂਆ ਜਿਹੜੀ ਰਿਸ਼ਤੇ ਦੀ ਦੱਸ ਪਾਈ ਸੀ ਤੇ ਕਿਵੇਂ ਆ ਉਹ ਰਿਸ਼ਤਾ?
ਦੱਸਿਆ ਭਾਈ, ਪਹਿਲਾਂ ਮੈਂ ਮੁੰਡੇ ਨੂੰ ਦੱਸ ਕੇ ਹਟੀਆਂ ਗੱਲਾਂ ਨੂੰ, ਮੈਂ ਕਿਹਾ ਭਾਈ 10 ਕਿੱਲੇ ਵਾਹਣ ਦੇ ਨੇ।
ਹਾਂ ਹਾਂ, ਲੈ ਮੈਨੂੰ ਕਹਿੰਦਾ ਕਿ ਕਿਤੇ 10 ਕਨਾਲਾਂ ਨਾ ਹੋਣ, ਤੈਨੂੰ ਸਮਝਣ ਚ ਫਰਕ।
ਤੇ ਉਹ ਮੈਨੂੰ ਵੀ ਕਹਿੰਦਾ ਸੀ ਪੁੱਤ, ਉਹ ਤਾਂ ਕਹਿੰਦਾ ਭੂਆ 10 ਕਿੱਲੇ, ਕਹਿੰਦਾ ਕਿਤੇ 10 ਕਨਾਲਾਂ ਨਾ ਹੋਣ, ਤੇਰੇ ਸਮਝਣ ਚ ਫਰਕ ਰਹਿ ਗਿਆ ਹੋਵੇ।
ਹਾਂ, ਤੇ ਹੋਰ ਘਰ ਪਰਿਵਾਰ ਕਿਵੇਂ ਭੂਆ ਉਹਨਾਂ ਦਾ?
ਤੇ ਪਿਓ ਫੌਜੀ ਆ, ਕੋਠੀ ਪਾਈ ਆ, ਬਲਾਈ ਸੋਹਣੀ ਪਿਲਛਣੀਏ ਹੋ ਗਿਆ ਪਿਓ, ਤੇ ਬਲਾਈ ਪਿਲਛਣ ਆਉਂਦੀ ਆ, ਜੇ ਜ਼ਮੀਨ ਹੋਰ ਗਹਿਣੇ ਪੈ ਲੈਂਦੇ ਨੇ।
ਅੱਛਾ ਅੱਛਾ, ਚੰਗਾ ਘਰ ਹੈ
ਹਾਂ ਤੇ ਬਲਾਈ ਹਾਂ ਵਧੀਆ, ਸਾਰਾ ਪੱਕਾ ਹੀ ਪੱਕਾ, ਦੂਜੀ ਲੋਕਟ ਲੱਗੀ ਹੋਈ ਆ ਸਾਰੇ।
ਭੂਆ। ਰਿਸ਼ਤਾ ਤਾਂ ਵਧੀਆ, ਜ਼ਮੀਨ ਵੀ ਵਧੀਆ, ਘਰ ਵੀ ਵਧੀਆ। ਚੱਲ ਪਿਓ ਵੀ ਤੂੰ ਕਹਿੰਦੀ ਮੁਲਾਜ਼ਮ ਸੀ, ਤੇ ਮੁੰਡਾ ਤਾਂ ਨਹੀਂ ਲੱਗਿਆ ਕੁਛ?
ਨਾ ਮੁੰਡਾ ਨੀ ਭਾਈ ਕੁਛ ਲੱਗਿਆ, ਤੇ ਡੂੜ ਮੋਟਰ ਹੈਗੀ ਭਾਈ ਲੱਗੀ ਹੋਈ ਉਹਨਾਂ ਦੇ।
ਤੇ ਡੂੜ ਮੋਟਰ ਕਿਵੇਂ ਹੋਈ ਭੂਆ, ਮੈਨੂੰ ਤਾਂ ਸਮਝ ਨਹੀਂ ਆਈ।
ਡੂੜ ਭਾਈ ਇੱਕ ਤਾਂ ਉਹਨਾਂ ਦੀ ਆਪਦੀ ਹੈ ਤੇ ਅੱਧੀ ਅਸੀਂ ਨਾਲ ਸਾਂਝੀ ਆ, ਅੱਧੀ ਫਿਰ ਉਹ ਚੋਂ ਆ ਗਈ।
ਅੱਛਾ, ਹਾਂ, ਹਿੱਸਾ ਹੈ ਕਿਸੇ ਨਾਲ ਸਾਂਝੀ ਹੈ।
ਹਾਂ ਡੂੜੀ ਹੋ, ਹਾਂ ਇਹ ਸਾਂਝੀ ਹੈਗੀ। ਹਾਂ ਹਾਂ।
ਠੀਕ ਹੈ ਭੂਆ, ਡੂੜ ਮੋਟਰ ਹੋ ਗਈ। ਚੱਲ ਭੂਆ ਤਾਂ ਬਾਹਲੀ ਵਧੀਆ, ਰਿਸ਼ਤਾ ਤਾਂ ਬਾਹਲਾ ਵਧੀਆ ਹੈ। ਤੇ ਗੱਲ ਕਰ ਭੂਆ, ਮੇਰੇ ਐ ਨਹੀਂ ਸਮਝ ਚ ਆਉਂਦੀ ਗੱਲ ਵੀ ਅੱਜ ਕੱਲ ਤਾਂ 10 ਕਿੱਲਿਆਂ ਵਾਲਾ 10 ਲੱਖ ਰੁਪਈਆ ਮੰਗਦਾ ਹੈ। ਉਹਨਾਂ ਦੀ ਮੰਗ ਕਿਉਂ ਨਹੀਂ?
ਉਹ ਭਾਈ ਬਸ ਆਪਣੀ ਝੇਪ ਜੀ ਵਾਲੀ ਮੰਨਦੇ ਨੇ, ਆਪਣੀ ਆਉਣੀ ਜਾਣੀ ਵਾਲੀ ਐ।
ਨਾ ਭੂਆ, ਅੱਜ ਕੱਲ ਬਾਹਲੀਆਂ ਠੱਗੀਆਂ ਠੋਰੀਆਂ ਹੋ ਰਹੀਆਂ, ਐ ਨਹੀਂ ਪਤਾ ਤੈਨੂੰ ਕਿਹੜਾ ਪਤਾ ਲੱਗਿਆ ਹੋਊ ਕਿ ਇਹ ਕੋਈ ਰਿਸ਼ਤਾ ਕਿਸੇ ਨੇ ਪਹਿਲਾਂ ਕਰਾਤਾ ਹੋਵੇ, ਅਗਲਾ ਮੁੱਕਰ ਗਿਆ ਹੋਵੇ, ਕੋਈ ਛੱਡ ਛਡਾਈ ਹੋਈ ਹੋਵੇ।
ਨਾ ਨਾ ਭਾਈ ਕੋਈ ਛੜਛੜਾਈ ਹੋਈ ਹੈ, ਰਾਜਵੀਰ ਮੇਰੇ ਕੋਲੇ ਜਾਂਦੀ ਹੈ, ਉਹਨਾਂ ਨੇ ਕੁੜੀ ਦੇਖੀ ਹੈ, ਕਹਿੰਦੇ ਕੁੜੀ ਕੰਮ ਵਾਲਾ ਕਰਦੀ ਹੈ, ਨਾਲ ਸੋਹਣੀ ਵਾਲੀ ਹੈ ਕਹਿੰਦੇ। ਉਹ ਤਾਂ ਬਸ ਉਹਨਾਂ ਤਾਂ ਹੀ ਹੋਇਆ ਪਿਆ, ਕਹਿੰਦੇ ਅਸੀਂ ਪੈਸੇ ਕੀ ਕਰਨੇ ਨੇ ਲੈ ਕੇ।
ਭੂਆ, ਕੋਈ ਕਾਣ ਮੀਣ ਨਾ ਹੋਵੇ ਗੱਲ 'ਚ, ਮੈਂ ਤੈਨੂੰ ਦੱਸਾਂ, ਬਾਅਦ 'ਚ ਉਹੀ ਗੱਲ ਦੇਣਾ ਪੈ ਜੇ। ਰਾਜਵੀਰ ਦੇ ਤੈਨੂੰ ਸੁਭਾਅ ਦਾ ਪਤਾ ਹੈਗਾ, ਦੇਖ ਲਾ, ਉਹ ਤਾਂ ਫਿਰ ਮੇਰੇ ਨਾਲ ਲੜੂਗੀ ਵੀ ਤੈਂ ਕਰਾਇਆ ਜਾਣ ਕੇ, ਤੈਂ ਨਹੀਂ ਦੇਖਿਆ।
ਜੇ ਭਾਈ ਹੁਣ ਮੈਂ ਤੈਨੂੰ ਦੱਸਤਾ, ਫਿਰ ਤੂੰ ਗਾਹਾਂ ਰਾਜਵੀਰ ਨੂੰ ਦੱਸ ਦੇਂਗੀ, ਫਿਰ ਗਰਲਾਲ ਨੂੰ ਦੱਸ ਦੇਂਗੀ, ਪਤਾ ਨਹੀਂ ਫਿਰ ਭਾਈ ਮੰਨਣਗੇ ਕਿ ਨਾ ਮੰਨਣਗੇ।
ਜੇ ਦੱਸਤਾ ਭੂਆ?
ਹਾਂ।
ਗੱਲ ਕੀ ਹੈ ਭੂਆ, ਗੱਲ ਤਾਂ ਦੱਸ।
ਗੱਲ ਤਾਂ ਭਾਈ ਮੈਂ ਦੱਸ ਦਿੰਦੀ ਆ ਭਾਈ, ਮਹਾਰਾਜਾ ਮੁੰਡੇ ਦੀ ਅੱਖ 'ਚ ਵੱਜ ਹੈਗਾ।
ਅੱਛਾ, ਸਿੱਧਾ ਕਹਿ ਭੂਆ, ਮੁੰਡਾ ਕਾਣਾ ਹੈ?
ਕਾਣਾ ਨਹੀਂ ਭਾਈ ਮੁੰਡਾ ਹਰਪ੍ਰੀਤ, ਤੂੰ ਤਾਂ ਮੇਰੀ ਗੱਲ ਬਾਹਲੀ ਉਹ ਚ ਲੈ ਗਈ, ਤੇ ਉਹ ਤਾਂ ਛੋਟੇ ਹੁੰਦੇ ਦੇ ਡੱਕਾ ਵੱਜਿਆ ਸੀ ਤੇ ਤਾਂ ਮਾੜੀ ਜਿਹੀ ਵੱਜ ਅੱਖ 'ਚ ਬਾਈ ਉਹਦੇ।
ਅੱਛਾ ਭੂਆ, ਚੱਲ ਭੂਆ ਕਿਵੇਂ ਮਰਜ਼ੀ ਹੈ, ਵੱਜ ਤਾਂ ਹੈਗੀ ਹੈ ਨਾ।
ਵੱਜ ਤਾਂ ਭਾਈ ਜੇ ਹੁਣ ਆਪਾਂ ਧੀ ਪੁੱਤ ਨੂੰ ਵਿਆਹ ਦਈਏ ਤੇ ਜੇ ਕੋਈ ਮਗਰੋਂ ਵੱਜ ਪਾਈ ਜੇ ਆਪਦੇ ਕਰਮਾਂ ਦੀ, ਤੇ ਫੇਰ ਵੀ ਆਪਾਂ ਦੇਖ ਫੇਰ ਕੁੜੀ ਨੂੰ ਆਪਾਂ ਤੋਰਦੇ ਨਹੀਂ।
ਉਹ ਤਾਂ ਫਿਰ ਮਗਰੋਂ ਤਾਂ ਭੂਆ ਆਪਾਂ ਕਰਮਾਂ ਦੀ ਮੰਨ ਲੈਂਦੇ ਆ। ਪਹਿਲਾਂ ਹੁਣ ਐ ਉਹੀ ਗੱਲ, ਇੱਕ ਤਾਂ ਉਹੀ ਗੱਲ ਮਾਂ ਪਿਓ ਨਹੀਂ ਹੈਗੇ, ਜੇ ਬੇਬੇ ਬਾਪੂ ਹੁੰਦੇ ਭਾਵੇਂ ਕਹੇ ਜਿਹਨੂੰ ਮਰਜ਼ੀ ਕਰ ਦਿੰਦੇ, ਜੇ ਹੁਣ ਅਸੀਂ ਕਰਦੇ ਆ ਲੋਕ ਕੀ ਕਹਿਣਗੇ ਭੂਆ ਵੀ ਕੁੜੀ ਤੇ 2 ਰੁਪਏ ਲਾਉਣ ਦੇ ਮਾਰਿਆਂ ਨੇ ਐ ਵਿਆਹਤੀ।
ਲੈ ਭਾਈ ਲੋਕ ਤਾਂ ਕੀ ਆਖਣਗੇ, ਲੋਕ ਸੌਂਕਾ ਐ ਆਖਣਗੇ ਵੀ ਸੌਂਕਾ ਵਧੀਆ 10 ਕਿੱਲੇ ਵਾਲਿਆਂ ਨੂੰ ਵੀ ਵਧੀਆ ਉਹ ਕਰਿਆ ਗਿਆ ਰਿਸ਼ਤਾ, ਸੌਂਕਾ ਲੋਕ ਤਾਂ ਗੁਣ ਗਾਉਣਗੇ ਵੀ 10 ਕਿੱਲੇ ਅੱਜ ਭਲੇ ਨਹੀਂ ਤੇ ਆਉਂਦੇ ਆਪਾਂ ਨੂੰ ਤਾਂ।
ਹਾਂ, ਤੈਨੂੰ ਨਹੀਂ ਪਤਾ ਭੂਆ, ਅੱਜ ਕੱਲ ਦੁਨੀਆ ਬਾਹਲੀ ਹੋਇਆ, ਅਗਲਾ ਐ ਕਹਿ ਦੂਗਾ ਵੀ ਖਮਨੀ ਭੂਆ ਨੇ ਪੈਸੇ ਲੈ ਲਏ, ਭੂਆ ਨੇ ਠੱਗੀ ਕਰਵਾਤੀ, ਤੇਰੇ ਤੇ ਇਲਜ਼ਾਮ ਆ ਜਾਊਗਾ।
ਨਹੀਂ ਭਾਈ ਐਵੇਂ ਤੈਨੂੰ ਤੁਹਾਨੂੰ ਬਾਹੇ ਮਾਮਾ ਦੇ ਭੁਲੇਖੇ ਨੇ, ਫਿਰ ਕਿਹੜੇ ਤਾਂ ਵਿਚਾਰੇ ਕੋਈ ਬੱਜੋ ਬੱਤੇ ਨੇ, ਫਿਰ ਉਹਨਾਂ ਦੇ ਕੀ ਵਿਆਹ ਨਹੀਂ ਹੁੰਦੇ?
ਚੱਲ ਵਿਆਹ ਤਾਂ ਹੋ ਜਾਂਦੇ ਆ ਭੂਆ, ਮੈਂ ਮੰਨਦੀ ਆ ਵਿਆਹ ਹੋ ਜਾਂਦੇ ਆ। ਹੁਣ ਆਪਣੀ ਕੁੜੀ ਤਾਂ ਉਹੀ ਗੱਲ ਇੰਨਾ ਤਾਂ ਪੜ੍ਹੀ ਜਾਂਦੀ ਆ, ਉਹ ਤਾਂ ਕੋਰਸ ਕਰੀ ਜਾਂਦੀ ਆ, ਉਹ ਤਾਂ ਕਹਿੰਦੀ ਮੈਂ ਲੱਗਣਾ ਹੈਗਾ, ਤੇ ਆਪਾਂ ਹੁਣ ਉਹੀ ਗੱਲ ਮੁੰਡਾ ਇਹੋ ਜਿਹਾ ਭਾਲਦੇ ਆ।
ਉਹ ਤਾਂ ਕਹਿੰਦੇ ਅਸੀਂ ਤਾਂ ਫਿਰ ਗਾਹਾਂ ਲਾ ਦਿਆਂਗੇ ਕੁੜੀ ਨੂੰ, ਉਹਨਾਂ ਨੇ ਕੀ ਕੋਈ ਉਹ ਵੀ ਘਰੇ ਕੰਮ ਕਰਾਉਣਾ, ਉਹਨਾਂ ਤਾਂ ਕੰਮ ਵਾਲੀਆਂ ਲੱਗੀਆਂ ਹੋਈਆਂ ਭਾਈ ਘਰੇ।
ਦੇਖ ਭੂਆ, ਥਾਂ ਤਾਂ ਵਧੀਆ, ਥਾਂ ਮਾੜਾ ਨਹੀਂ ਮੈਂ ਮੰਨਦੀ। ਚੱਲ ਮੈਂ ਵੀ ਮੰਨਦੀ ਆ ਵੀ ਜੇ ਬਾਅਦ ਚ ਫਰਕ ਪੈ ਜੇ ਫੇਰ ਵੀ ਤਾਂ ਅਗਲਾ ਉਹੀ ਗੱਲ ਜੜਦੀ ਐ। ਤੇ ਗੱਲ ਕਰ ਥੋੜਾ ਜਿਹਾ ਨਾ ਐਂ ਅੱਖੀਂ ਦੇਖ ਕੇ ਕਰਿਆ ਨਹੀਂ ਜਾਂਦਾ। ਬਾਕੀ ਉਹਦੇ ਭਰਾ ਨੂੰ ਪੁੱਛ ਲਾਂਗੇ ਭਾਈ, ਤੇਰਾ ਭਤੀਜਾ ਦੱਸੂਗਾ ਵੀ ਉਹਨੂੰ ਪਸੰਦ ਹੈ ਜਾਂ ਨਾ ਪਸੰਦ ਹੈ, ਤੇ ਰਾਜਵੀਰ ਨੂੰ ਵੀ ਪੁੱਛਣਾ ਪਊ। ਦੇਖ ਭੂਆ, ਐ ਕੱਲੀ ਤਾਂ ਮੈਂ ਤੈਨੂੰ ਹਾਂ ਕਰ ਨਹੀਂ ਸਕਦੀ।
ਰਾਜਵੀਰ ਦਾ ਭਾਈ ਕੀ ਪੁੱਛਣਾ, ਜਾਂ ਤੇਰੀ ਪੁੱਗੂਗੀ ਨਹੀਂ ਮੁੰਡੇ ਦੀ ਪੁੱਗੂਗੀ, ਕਰਨਾ ਤਾਂ ਤੁਸੀਂ ਐ, ਭਾਵੇਂ ਤੁਸੀਂ ਦੱਸੋ ਹੀ ਨਾ ਰਾਜਵੀਰ ਨੂੰ।
ਨਾ ਭੂਆ, ਜੇ ਨਾ ਦੱਸਿਆ ਫਿਰ ਦੇਖ ਲਾ ਉਹੀ ਗੱਲ, ਵਿਆਹ ਤਾਂ ਮਗਰੋਂ ਕਰਾਂਗੇ, ਤਲਾਕ ਪਹਿਲਾਂ ਹੋ ਜਾਂਦਾ ਅੱਜ ਕੱਲ। ਕੁੜੀ ਨੇ ਜੇ ਜਾ ਕੇ ਦੇਖੇ, ਕੁੜੀ ਤਾਂ ਉਹਦੀ ਜਵਾਬ ਦੇ ਦੂਗੀ, ਜੇ ਦੂਜੀ ਵਾਰ ਗਈ ਨਾ ਫਿਰ ਕੀ ਕਰਾਂਗੇ?
ਹਾਂ ਤਾਂ ਭਾਈ ਜਾਂਦੀ ਤਾਂ ਕਿਉਂ ਨਹੀਂ ਭਾਈ, ਦੇਖ ਲਓ, ਚਲ ਭਾਈ ਰਾਏ ਕਰ ਲਿਓ, 10 ਕਿੱਲੇ ਵਾਹਣ ਨੇ, ਵਿੱਚ ਮੋਟਰਾਂ ਲੱਗੀਆਂ ਨੇ, ਤੇ ਦੇਖ ਹੁਣ ਕੀ ਭਾਅ ਨੂੰ ਵਾਹਣ ਨੇ, ਠੇਕਾ ਹੀ ਨਹੀਂ ਮੁੱਕਦਾ ਉਹਨਾਂ ਨੂੰ ਤਾਂ ਖਾਦਾ।
ਨੰਦ ਤਾਂ ਦੇ ਦਿਆਂਗੇ। ਹਾਂ, ਬਾਹਣ ਤਾਂ ਪਤਾ ਹੈ, ਠੇਕੇ ਦਾ ਤਾਂ ਪਤਾ ਹੈ ਭੂਆ ਮੈਨੂੰ, ਸਾਰਾ ਕੁਝ ਹੀ ਪਤਾ ਹੈ। ਦੇਖੋ ਤੇ ਜੇ ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦੀ ਨਾ, ਫਿਰ ਤੈਨੂੰ ਅਸੀਂ ਉਦੋਂ ਹੀ ਦੱਸ ਦਿੰਦੇ। ਚੱਲ ਕੀ ਗੱਲ ਐ ਫਿਰ ਕੀ, ਤੇਰੇ ਪੇਕੇ ਤੋਂ ਮਿਲ ਗਈ, ਆ ਕੇ ਮੁੜ ਗਈ, ਤੇ ਬਾਕੀ ਹੁਣ ਆ ਜਾਣ ਦੇ ਉਹਨੂੰ ਮੁੜ ਕੇ, ਮੈਂ ਉਹਦੇ ਕੋਲ ਗੱਲ ਕਰ ਲੂੰਗੀ, ਭਾਵੇਂ ਤੂੰ ਕਰਦੀ।
ਤੂੰ ਤਾਂ ਭਾਈ ਮੇਰਾ ਚਿੱਤ ਜੇ ਪਿੱਛੇ ਮਾਨ ਕਰਤਾ, ਮੈਂ ਤਾਂ ਐਡੀ ਆਸ ਕਰਕੇ ਆਈ ਆਂ, ਮੈਂ ਕਿਹਾ ਮੇਰੇ ਤਾਂ ਜਮਾ ਨਹੀਂ ਪੇਕੇ, ਮੈਂ ਕਿਹਾ ਮੇਰੀ ਤਾਂ ਗੱਲ ਉਲਟਾਉਂਦੇ ਨਾ, ਮੇਰੀ ਭਤੀਜ ਨੂੰ ਉਲਟਾਵੇ ਨਾ, ਮੈਂ ਕਿਹਾ ਮੇਰਾ ਭਤੀਜਾ ਉਲਟਾਵੇ, ਮੈਂ ਤਾਂ ਇੰਨਾ ਉਹ ਕਰਕੇ ਆਈ ਆਂਗੀ।
ਦੇਖ ਭੂਆ, ਕੋਈ ਮੈਂ ਆਪਦੀ ਰਿਸ਼ਤੇਦਾਰੀ ਚੋਂ ਇਧਰੋਂ ਤਾਂ ਜੇ ਮੈਂ ਆਪਦੀ ਭੈਣ ਦਾ ਰਿਸ਼ਤਾ ਕਰਾਉਣਾ ਹੁੰਦਾ ਉਹ ਵੀ ਹਾਂ ਕਰ ਦਾਂਦੀ ਤੈਨੂੰ। ਗੱਲ ਕਰ, ਮੈਂ ਰਾਜਵੀਰ ਬਾਰੇ ਮੈਂ ਨਹੀਂ ਕਹਿ ਸਕਦੀ, ਉਹਦਾ ਭਰਾ ਕੁਛ ਮਰਜ਼ੀ ਕਹੇ, ਆਪਦੇ ਭਤੀਜੇ ਨਾਲ ਗੱਲ ਕਰ ਲਈ। ਮੈਂ ਕਰਾਂ ਭਾਵੇਂ ਤੂੰ ਕਰ, ਭਾਵੇਂ ਰਾਜਵੀਰ ਨਾਲ ਗੱਲ ਕਰ। ਤੇਰਾ ਮੈਂ ਕਰਦੀ ਆ ਰਾਜਵੀਰ ਦਾ, ਰਾਜਵੀਰ ਦਾ ਫੋਨ ਲਾ ਕੇ ਦੇਵਾਂ, ਤੇਰੀ ਗੱਲ ਕਰਾ ਦੇਣੀ ਰਾਜਵੀਰ ਨਾਲ।
ਦੇਖ ਲਾ ਭਾਈ ਆ ਮੈਂ ਤੁਹਾਨੂੰ ਮਾੜੇ ਥਾਂ ਤਾਂ ਨਹੀਂ ਮੈਂ ਖੜਾਉਂਦੀ, ਦੇਖ ਵੀ।
ਦੇਖ ਲੈ ਭਾਈ, ਗੱਲ ਕਰਾ ਦੇ, ਮੈਂ ਪੁੱਛ ਲੈਨੀ ਆ ਰਾਜਵੀਰ ਨੂੰ।
ਫਿਰ ਭੂਆ ਐ ਨਾ ਆਖੇ ਵੀ ਪਹਿਲੀ ਤੁਸੀਂ ਰਾਜਵੀਰ ਕੋਲ ਕਿਉਂ ਦੱਸਿਆ, ਮੈਨੂੰ ਤਾਂ ਪੁੱਛਿਆ ਨਹੀਂ, ਫੇਰ ਆਪਣੇ ਗੱਲ ਪੈ ਜੇ।
ਹੋਰ। ਫਿਰ ਤੂੰ ਚੱਲ ਭਾਈ ਤੇਰਾ।
ਚੱਲ ਭੂਆ ਐ ਕਰ, ਤੂੰ ਕਰ ਮੈਂ ਡਰਾਮਾ ਜਾਂ ਗਾਹਾਂ ਵਗ ਚੱਲ ਤੇ ਮੈਂ ਚਾਹ ਬਣਾਉਣੀ ਆ, ਉਹਨੂੰ ਆ ਜਾਣ ਦੇ, ਫਿਰ ਆਪਾਂ ਉਹਦੇ ਨਾਲ ਗੱਲ ਕਰਕੇ ਫੇਰ ਰਾਜਵੀਰ ਕੋਲੇ ਗੱਲ ਕਰਾਂਗੇ।
ਚੱਲ ਭਾਈ ਕਰ ਲੈ ਭਾਈ ਗੱਲ।
ਰਾਜਵੀਰ ਦਾ ਤੈਨੂੰ ਪਤਾ ਤਾਂ ਹੈਗਾ ਸੁਭਾਅ ਦਾ ਕਿੱਡੀ ਅੜਦਾ ਹੈ।
ਮੈਂ ਤਾਂ ਦੇਖ ਐਡੀ ਭਾਈ ਆਹ ਤੱਕ ਕੇ ਆਈ ਆਂ, ਮੈਂ ਤਾਂ ਘਰੇ ਸੌ ਕੰਮ ਛੱਡ ਕੇ ਆਈ ਆਂਗੀ।
ਚੱਲ ਕੋਈ ਨੀ ਭੂਆ,
ਝੋਨਾ ਸੌਂਕਾ ਸਾਡਾ ਮੰਡੀ 'ਚ ਪਿਆ, ਤੈਨੂੰ ਪਤਾ ਹੈਗਾ ਤੇਰਾ ਫੁੱਫੜ ਮੰਡੀ 'ਚ ਬੈਠਾ ਹੈਗਾ, ਤੇ ਮੈਂ ਤਾਂ ਮਸਾਂ ਕੰਮ ਕਰਕੇ ਭੱਜਾ ਨੱਸੀ 'ਚ ਆਈ ਸੀ।
ਚੱਲ ਕੋਈ ਨੀ ਭੂਆ, ਤੂੰ ਕਿਹੜਾ ਬਗਾਨੇ ਥਾਂ ਆਈ ਐ, ਮਿਲ ਜਾਏਗੀ ਫੇਰ ਕੀ ਗੱਲ ਐ। ਕੋਈ ਨੀ ਕਰ ਲਾਂਗੇ ਗੱਲ, ਕੋਈ ਹੱਲ ਤਾਂ ਕੱਢਾਂਗੀ। ਚੱਲ ਤੂੰ ਬੈਠ, ਮੈਂ ਬਣਾਉਣੀ ਆ ਚਾਹ ਦੀ ਘੁੱਟ।
ਬਣਾ ਲਾ ਭਾਈ।
ਸੁਖਨਾ ਭੈਣ ਦਾ ਕਰਮ ਚੰਗਾ ਹੀ ਸੀਗਾ, ਲੈ 10 ਕਿੱਲਿਆਂ ਵਾਲਾ ਰਿਸ਼ਤਾ ਆਇਆ ਹੈਗਾ। ਹਰਪ੍ਰੀਤ ਆ ਨਾ ਭੂਆ ਨੂੰ ਮੈਂ ਭੂਆ ਵਾਸਤੇ ਨੇ ਤਾਂ ਗੋਭੀ ਦੀ ਸਬਜ਼ੀ ਲੈ ਆ, ਐ ਚ ਬਿਸਕੁਟ ਤੇ ਭੁੱਜ ਗਿਆ ਤੇ ਲੈ ਆਪਣੀ ਤਾਂ ਬਾਹਲੀ ਕਰਮ ਵੱਡਾ ਹੈ ਭੈਣ ਦਾ।
ਲਿਆ ਸਮਾਨ? ਹਾਂ ਹਾਂ,
ਲੈ 10 ਕਿੱਲਿਆਂ ਦਾ ਰਿਸ਼ਤਾ ਆ ਗਿਆ, ਨਾ ਕੁਛ ਮੰਗ ਮਗਈਆ ਜ਼ਮੀਨ ਹੈਗਾ, ਇਹ ਤਾਂ ਭੂਆ ਕੀ ਝੇਪ ਥੱਲੇ ਨੇ ਬੰਦੇ, ਆਪਣਾ ਤਾਂ ਹੀ ਰਿਸ਼ਤਾ ਲੈ ਲੈਣਗੇ।
ਤੈਨੂੰ ਪਤਾ ਵੀ ਭੂਆ ਕੀ ਝੇਪ ਥੱਲੇ ਨੇ ਤਾਂ ਆਈ ਆ ਭੂਆ ਰਿਸ਼ਤਾ ਲੈ ਕੇ,
ਉਹ ਮੇਰੀਆਂ ਗੱਲਾਂ ਹੋਈਆਂ ਨੇ ਸਾਰੀਆਂ, ਮੈਂ ਜਾਂਦਾ ਸੀਗਾ ਥੋੜਾ ਜਿਹਾ ਕੰਮ, ਗੱਲਾਂ ਕਰਕੇ ਤਾਂ ਮੈਂ ਗਿਆ, ਮੈਂ ਤਾਂ ਪਹਿਲੇ ਹੀ ਸਾਰੇ ਸ਼ੰਕੇ ਬੰਕੇ ਕੱਢ ਗਿਆ ਸੀਗਾ।
ਤੇਰੇ ਵਾਧੂ ਗੱਲਾਂ ਦਾ।
ਮੈਂ ਆਖਿਆ ਭੂਆ ਮੈਨੂੰ ਤਾਂ ਦੀ ਹਰਪ੍ਰੀਤ ਨੂੰ ਕਿਤੇ ਸਮਝ ਨਹੀਂ ਆਈ ਵੀ 10 ਕਨਾਲਾਂ ਹੀ ਆਉਂਦੀਆਂ, ਕਹਿੰਦੀ ਨਹੀਂ ਭਾਈ 10 ਕਿੱਲੇ ਜ਼ਮੀਨ ਹੈ।
ਅੱਛਾ ਮੇਰੀ ਗੱਲ ਵੀ ਸੁਣ ਲੈ ਕਿ ਆਪ ਹੀ ਬੋਲੀ ਜਾਏਗਾ।
ਉਹ ਤੂੰ ਕੀ ਗੱਲ ਦੱਸੇਂਗੀ ਹੁਣ?
ਮੈਂ ਭੂਆ ਨਾਲ ਗੱਲ ਕਰੀਏ ਤੇਰੇ ਵਾਧੋਂ, ਮੈਂ ਕਿਹਾ ਗੱਲ ਦੱਸ ਭੂਆ, ਅੱਜ ਕੱਲ ਇਹ 10 ਕਿੱਲਿਆਂ ਵਾਲੇ ਦੇ ਰਿਸ਼ਤਾ ਕਰਦੇ ਆ 10 ਲੱਖ ਰੁਪਈਆ ਮੰਗਦਾ।
ਉਹ ਤਾਂ ਮੈਂ ਵੀ ਕਿਹਾ ਸੀ, ਮੈਂ ਲੈ 10 ਲੱਖ ਮੰਗਦੇ ਆ, ਉਹ ਕਹਿੰਦੀ ਭਾਈ ਸਾਡੀ ਨਾ ਝੇਪ ਥੱਲੇ ਆ ਬੰਦੇ, ਉਹ ਤਾਂ ਰਿਸ਼ਤਾ ਲੈ।
ਹਾਂ, ਚੇਪ ਥੱਲੇ ਨਹੀਂ ਹੈਗੇ ਭੂਆ ਦੀ ਥੱਲੇ। ਤੈਨੂੰ ਪਤਾ ਮੁੰਡਾ ਕਾਣਾ ਹੈ।
ਕਾਣਾ ਹੈ?
ਹਾਂ, ਅੱਖ 'ਚ ਫਰਕ ਹੈ ਮੁੰਡੇ ਦੇ।
ਐਡੀ ਗੱਲ ਮਾੜੀ ਕਰਦੀ ਹੈ ਭੂਆ, ਕਾਣੇ ਮੁੰਡੇ ਨੂੰ ਰਿਸ਼ਤਾ ਕਰਾਉਂਦੀ ਹੈਗੀ ਭੈਣ ਦਾ।
ਹਾਂ ਭੂਆ ਕਹਿੰਦੀ ਜੇ ਮੈਂ ਕਹਤਾ, ਮੈਂ ਕਿਹਾ ਭੂਆ ਤੂੰ ਸਿੱਧਾ ਕਹਿਣਾ ਮੁੰਡਾ ਕਾਣਾ ਹੈਗਾ, ਭੂਆ ਕਹਿੰਦੀ ਕਾਣਾ ਨਹੀਂ ਭਾਈ, ਮਾੜਾ ਜਿਹਾ ਅੱਖ 'ਚ ਡੱਕਾ ਵੱਜਿਆ ਹੋਇਆ, ਨਿੱਕੇ ਹੁੰਦੇ ਦੇ ਵੱਜਿਆ ਸੀ ਨਾ।
ਕਮਾਲ ਦੀ ਗੱਲ ਹੈ, ਭਾਵੇਂ ਦੀ ਡੱਕਾ ਵੱਜਿਆ, ਭਾਵੇਂ ਦੀ ਕੁਛ ਮਰਜੀ ਵੱਜਿਆ, ਹੈ ਤਾਂ ਕਾਣਾ ਹੀ।
ਫਿਰ ਲੈ ਭੂਆ ਤਾਂ ਮੈਨੂੰ ਸਮਝਾ ਜਵਾਬ ਦੇਣ ਲੱਗ ਗਈ ਪੁੱਠੇ, ਮੈਨੂੰ ਕਹਿੰਦੀ ਲੈ ਜੇ ਭਾਈ ਬਾਅਦ 'ਚ ਵੱਜ ਪੈ ਜਾਂਦੀ ਫੇਰ ਵੀ ਤੁਸੀਂ ਕੁੜੀ ਨੂੰ ਕਿਤੇ ਹੋਰ ਤੋਰ ਦਾਂਦੇ।
ਕਈਆਂ ਹੀ ਗੱਲਾਂ ਕਰਦੀ ਹੈ ਦੇਖ।
ਹਾਂ ਮੈਂ ਆਖਿਆ ਵੀ, ਮੈਂ ਆਖਿਆ
ਉਹ ਬਾਅਦ 'ਚ ਤਾਂ ਕੁਦਰਤ ਵਾਲਾ ਕੁਛ ਮਰਜ਼ੀ ਕਰਦੇ, ਪਹਿਲਾਂ ਤਾਂ ਨਹੀਂ ਕਰਿਆ ਜਾਂਦਾ, ਭੈਣ ਕੀ ਕਹੂਗੀ?
ਨਾਲੇ ਮੈਂ ਭੂਆ ਨੂੰ ਐ ਆਖਿਆ ਸੀ, ਭੂਆ ਦੇਖ ਬੇਬੇ ਬਾਪੂ ਹੁੰਦੇ ਭਾਵੇਂ ਉਹ ਜਿਹੇ ਥਾਂ ਹੀ ਕਰਿਆ ਹੁੰਦੇ, ਅਸੀਂ ਜਮਾ ਨਹੀਂ ਸੀ ਬੋਲਦੇ। ਗੱਲ ਕਰ ਹੁਣ ਅਸੀਂ ਕਿਵੇਂ ਕਰ ਸਕਦੇ ਹਾਂ, ਬਾਕੀ ਮੈਂ ਉਹਦੇ ਭਰਾ ਨੂੰ ਪੁੱਛ ਲੂੰ ਭਾਈ।
ਨਾ ਮੈਂ ਤੇ ਇੱਕ ਗੱਲ ਐਂ ਕਹਿਣਾ ਹਰਪ੍ਰੀਤ, ਵੀ ਭੂਆ ਨੇ ਇਹ ਗੱਲ ਸੋਚੀ ਕਿਵੇਂ ਵੀ ਮੈਂ ਕਾਣੇ ਨੂੰ ਰਿਸ਼ਤਾ ਕਰਾਵਾਂ?
ਹਾਂ ਭੂਆ ਕਹਿੰਦੀ ਸੋਚੀ ਤਾਂ ਆਇਆ, ਕਹਿੰਦੀ ਨਾ ਤਾਂ ਕੰਮ ਵਾਲੀਆਂ ਲੱਗੀਆਂ ਹੋਈਆਂ, ਕਹਿੰਦੀ ਕੁੜੀ ਔਖੀ ਨਹੀਂ ਹੋਊਗੀ, ਨਾ ਇਹ 10 ਕਿੱਲੇ ਵਾਹਣ ਦੇ ਐ, ਨਾ ਇਹ ਡੇਢ ਮੋਟਰ ਐ, ਤੇ ਨਾਲੇ ਕਹਿੰਦੀ ਕਿ ਆਹੋ
ਡੇਢ ਮੋਟਰ ਹੈ, ਇਹ ਕੀ ਗੱਲਾਂ ਕਰੀ ਜਾਂਦੀ ਤੂੰ?
ਇਹ ਤਾਂ ਫਿਰ ਮੇਰੇ ਵੀ
ਮੁੰਡਾ ਵੀ, ਮੁੰਡੇ ਦੇ ਵੀ ਡੇਢ ਅੱਖ ਹੈ, ਮੋਟਰ ਵੀ ਡੇਢ ਹੈਗੀ।
ਉਹ ਡੇਢ ਮੋਟਰ ਤਾਂ ਐ ਚਾਚੇ ਤਾਏ ਨਾਲ ਸਾਂਝੀ, ਇੱਕ ਮੋਟਰ ਅੱਧੀ ਆਉਂਦੀ ਐ, ਇੱਕ ਉਹ ਚੋਂ ਇੱਕ ਆਪਦੇ ਖੇਤ ਚ ਐ।
ਕਈਆਂ ਹੀ ਗੱਲਾਂ ਕਰਦੀ ਐ ਭੂਆ।
ਐਂ ਕਰ, ਮੈਂ ਲਿਆਉਣੀ ਆ ਭੂਆ ਨੂੰ ਚਾਹ, ਭੂਆ ਨਾਲ ਤੂੰ ਗੱਲ ਕਰ।
ਉਹ ਕਿਹੜੀ ਚਾਹ? ਮੇਰਾ ਤਾਂ ਨਾ ਹੁਣ ਆਹ ਸਬਜ਼ੀ ਲੈ ਕੇ ਆਈ ਸੀ ਗੋਭੀ ਦੀ, ਮੈਨੂੰ ਤਾਂ ਬਿਸਕੁਟਾਂ ਨਾਲ ਭੂਆ ਨੂੰ ਧਰੀ, ਹੁਣ ਕੋਈ ਧਰਮ ਦਾ ਫਾਇਦਾ ਨਹੀਂਗਾ, ਕਹੇ ਜਿਹੇ ਰਿਸ਼ਤੇ ਲੈ ਕੇ ਆਈ ਐ।
ਲੈ ਓਹੋ, ਹੈ ਤਾਂ
ਉਹ ਮੈਥੋਂ ਤਾਂ ਕਿਤੇ ਨਾ ਪੁੱਠਾ ਨਾ ਬੋਲਿਆ ਜਾਵੇ ਭੂਆ ਨੂੰ।
ਐਵੇਂ ਬੋਲੇਗਾ, ਹੈ ਤਾਂ ਫਿਰ ਵੀ ਕਰਦੀ ਧੀ ਕਮਲਿਆ।
ਹਾਂ, ਉਹ ਮੈਨੂੰ ਭੂਆ ਤੇ ਗੁੱਸਾ ਹੀ ਵਾਲਾ ਹੈ, ਕਿਹਾ ਜਿਹਾ ਰਿਸ਼ਤਾ ਲੈ ਕੇ ਆਈ ਐ।
ਕਰਦੀ ਕਰਦੀ ਤਾਂ ਭੂਆ ਭਲਾ, ਭੂਆ ਨੂੰ ਪਤਾ ਨਹੀਂ ਲੱਗਦਾ ਵੀ ਮੈਂ ਭਲਾ ਕਰ ਰਹੀ ਹਾਂ ਕਿ ਬੁਰਾ ਕਰ ਰਹੀ ਹਾਂ।
ਉਹ ਇਹ ਕੋਈ ਭਲਾ ਹੈ?
ਹਾਂ, ਹੋਰ ਹੁਣ ਮੈਂ ਆਖਿਆ ਦੇਖ ਭੂਆ, ਜੇ ਅਸੀਂ ਰਾਜਵੀਰ ਨੂੰ ਕਿਹੜੇ ਮੂੰਹ ਦੱਸਾਂਗੇ?
ਇਹ ਤਾਂ ਸੱਤ ਬਗਾਨਾ ਵੀ ਨੇ ਇਹ ਰਿਸ਼ਤੇ ਦੱਸ ਪਾਉਂਦਾ।
ਕਹਿੰਦੀ ਆ ਕਿ ਰਾਜਵੀਰ ਕੋਲੇ ਦੱਸੋ ਨਾ ਮੈਨੂੰ, ਕਹਿੰਦੀ ਚੁੱਪ ਕਰਕੇ ਵਿਆਹ ਕਰ ਦਿਓ। ਮੈਂ ਆਖਿਆ ਆਪਾਂ ਆਨੰਦ ਦੇ ਤੇ ਕੁੜੀ ਦੇ, ਕੁੜੀ ਭੱਗ ਗਈ, ਦੂਜੀ ਵਾਰ ਗਈ ਕੁੜੀ ਗਈ ਨਾ ਵੀ ਮੈਂ ਤਾਂ ਜਾਂਦੀ ਨਹੀਂ ਫੇਰ।
ਭੂਆ ਨੂੰ ਸਮਝਾ ਕੇ ਦੇ ਅਸੀਂ ਆਪਦੀ ਭੈਣ ਨਾਲ ਕਿਵੇਂ ਧੋਖਾ ਕਰ ਸਕਦੇ ਹਾਂ, ਤੂੰ ਆਪਦੀ ਧੀ ਨਾਲ ਧੋਖਾ ਕਰ ਲੇਂਗੀ?
ਉਹ ਤਾਂ ਤੂੰ ਭੂਆ ਨਾਲ ਗੱਲ ਕਰ ਲੈ, ਦੇਖੋ ਮੇਰਾ ਨਾ ਨਾਲ ਹੀ ਵੀ ਪਹਿਲਾਂ ਹੀ ਦੱਸ ਤਾਂ ਆਖੂਗੀ ਸਾਰਾ ਕੁਛ।
ਕਰਦਾ ਗੱਲ ਮੈਂ ਭੂਆ ਨਾਲ ਜਾ ਕੇ। ਭੂਆ ਅੰਦਰ ਵੜੀ ਬੈਠੀ ਐ ਤੂੰ ਹੁਣ?
ਚੱਲ ਭਾਈ ਚੱਲ, ਮੈਂ ਤਾਂ ਅੰਦਰ ਬਹਿ ਗਈ ਸੀ ਭਾਈ।
ਆ ਜਾ ਭੂਆ।
ਤੂੰ ਤਾਂ ਭਾਈ ਬਾਹਰਾਂ ਨੂੰ ਵਗ ਗਿਆ ਕੋਈ ਕੰਮ ਧੰਦੇ, ਹਰਪ੍ਰੀਤ ਚਾਹ ਕਰਨ ਲੱਗ ਗਈ, ਫਿਰ ਮੈਂ ਅੰਦਰ ਬਹਿ ਗਈ।
ਭੂਆ,
ਚੱਲ ਮੈਂ ਕਿਹਾ
ਭੂਆ ਤੂੰ ਤਾਂ ਅੰਦਰ ਬਹਿ ਗਈ, ਉਹ ਅਸੀਂ ਕਿਵੇਂ ਅੰਦਰ ਵੜਾਂਗੇ ਜਿਹੜੀਆਂ ਤੂੰ ਗੱਲਾਂ ਕਰਦੀ ਐ? ਹੁਣ ਮੇਰੀ ਭੈਣ ਦਾ ਰਿਸ਼ਤਾ ਅਸੀਂ ਕਾਣੇ ਨੂੰ ਕਰ ਦਈਏ?
ਵੇ ਭਾਈ ਐਵੇਂ ਬਾਹਾਂ ਦੇ ਭੁਲੇਖੇ ਨੇ ਵੀ ਬੱਜੋ ਬੱਤੇ ਨੇ ਕਿਹੜਾ ਉਹਨਾਂ ਨੂੰ ਕਿਹੜਾ ਕੋਈ ਦਸ ਰਿਸ਼ਤੇ ਨਹੀਂ ਹੁੰਦੇ। ਇੰਨਾ ਵਾਹਨ, ਇੰਨਾ ਵਾਹਨ ਤਾਂ ਪਤਾ ਅਗਲਾ ਹੁਣ 10 12 ਲੱਖ ਰੁਪਈਆ ਮੰਗਦਾ ਇੰਨੇ ਵਾਹਨ ਤੇ ਤਾਂ।
ਭੂਆ ਮੇਰੀ ਗੱਲ ਸੁਣ ਲੈ, ਤੂੰ ਤਾਂ ਕਹੀ ਜਾਨੀ ਐ। ਭੂਆ ਤੂੰ ਐਂ ਦੇਖ, ਜੇ ਤੇਰੀ ਧੀ ਦਾ ਤੂੰ ਰਿਸ਼ਤਾ ਕਾਣੇ ਨੂੰ ਕਰ ਦੇਂਗੀ, ਮੇਰੀ ਭੈਣ ਵਾਸਤੇ ਤੂੰ ਰਿਸ਼ਤਾ ਲੈ ਕੇ ਆਈ, ਚੰਗੀ ਗੱਲ ਨਹੀਂ ਹੈਗੀ ਤੇਰੀ ਇਹ।
ਵੇ ਭਾਈ ਫਿਰ ਸੁੱਖ ਵੀ ਦੇਖਣਾ ਪੈਂਦਾ, ਸੁੱਖ ਪਤਾ ਕਿੰਨਾ ਮਿਲੂ ਆਪਣੀ ਕੁੜੀ ਨੂੰ। ਮੇਰੀ ਵੀ ਭਤੀਜੀ ਆ, ਮੈਂ ਕੋਈ ਠੱਗੀ ਤਾਂ ਨਹੀਂ ਕਰਾਉਂਦੀ।
ਭੂਆ ਮੈਂ ਤੇਰੀ ਗੱਲ ਨੂੰ ਸਮਝਦਾ ਵੀ ਸੁੱਖ ਵਾਲਾ ਘਰ ਹੈ, ਮੈਨੂੰ ਹਰਪ੍ਰੀਤ ਨੇ ਦੱਸਿਆ ਮੈਨੂੰ ਨੌਕਰ ਚਾਕਰ ਵੀ ਲੱਗੇ ਹੋਏ ਨੇ ਕੰਮ ਕਰਨ ਵਾਲੇ ਘਰੇ। ਉਹ ਗੱਲ ਕਰ, ਮੇਰੀ ਭੈਣ ਕੀ ਕਹੂਗੀ, ਲੋਕ ਮੈਨੂੰ ਕੀ ਕਹਿਣਗੇ?
ਵੇ ਭਾਈ ਘਰ ਤਾਂ ਜਮਾ ਸਰਦਾਰੀ ਵਾਲਾ ਹੈ, ਕਰਨਾ ਕਰਾਉਣਾ ਤੁਹਾਡੀ ਮਰਜ਼ੀ ਆ। ਦੇਖ ਹਨਾ, ਜੇ ਕੋਈ ਦੇਖ ਮੈਂ ਜ਼ੋਰ ਪਾ ਕੇ ਤਾਂ ਮੈਂ ਦੇਖ ਭਾਈ ਮੱਲੋ ਮੱਜਾ ਮੈਂ ਦੇਖ ਕਰਾ ਨਹੀਂ ਸਕਦੀ, ਤੇ ਬਣੂ ਤਾਂ ਦੇਖ ਆਪਣੀ ਰਾਏ ਨਾਲ ਹੀ ਹਨਾ ਸਾਰਿਆਂ ਦੀ ਨਾਲ।
ਭੂਆ ਮੇਰੀ ਗੱਲ ਸੁਣ ਲੈ, ਤੂੰ ਨਾ ਮੈਨੂੰ ਸੱਚੋ ਪੰਜੀ ਚ ਪਾਤਾ, ਹੁਣ ਮੈਨੂੰ ਐ ਵੀ ਮੁਫਤ ਰਿਸ਼ਤਾ ਬਣਦਾ ਹੈ, ਮਨ ਤਾਂ ਥੋੜਾ ਥੋੜਾ ਮੇਰਾ ਵੀ ਕਰਦਾ ਹੈ। ਗੱਲ ਕਰ, ਹੁਣ ਜਿੰਨਾ ਚਿਰ ਰਾਜਵੀਰ ਨੂੰ ਪੁੱਛਦੇ ਨਹੀਂ ਓਨਾ ਚਿਰ ਮੈਂ ਹਾਂ ਨਾ ਨਹੀਂ ਕਰ ਸਕਦਾ ਭੂਆ।
ਚਲ ਉਹ ਤਾਂ ਠੀਕ ਹੈ ਭਾਈ, ਚੱਲ ਕੇਰਾ ਮੈਂ ਤੁਹਾਨੂੰ ਐਂ ਵੀ ਨਹੀਂ ਕਰਦੀ ਮਜਬੂਰ ਵੀ ਤੁਸੀਂ ਰਾਜਵੀਰ ਨੂੰ ਨਾ ਦੱਸੋ, ਤਾਂ ਭਾਈ ਤੁਸੀਂ ਰਾਜਵੀਰ ਨੂੰ ਦੱਸ ਦਿਓ, ਰਾਏ ਕਰ ਲਿਓ, ਜੇ ਮੰਨ ਗਈ ਤਾਂ ਭਾਈ ਆਪਾਂ ਦੇਖ ਦਿਖਾਈ ਕਰ ਲਾਂਗੇ।
ਹਾਂ ਭੂਆ, ਸਿੱਧੀ ਜੀ ਗੱਲ ਆ, ਅਸੀਂ ਨਾ ਬਿੰਗ ਬਣਾਵਾ ਨਹੀਂ ਪਾਉਂਦੇ ਰਾਜਵੀਰ ਨੂੰ, ਅਸੀਂ ਤਾਂ ਸਿੱਧੀ ਦੱਸਾਂਗੇ ਵੀ ਮੁੰਡਾ ਭਾਈ ਕਾਣਾ ਹੈਗਾ।
ਚੱਲ ਭਾਈ ਦੱਸ ਦਿਓ ਮਾੜਾ ਮੋਟਾ ਐ ਭਾਈ, ਮਾੜੀ ਮੋਟੀ ਜਮਾ ਸਾਰੀ ਗੱਲ ਵੀ ਨਾ ਦੱਸਿਓ ਉਹਨੂੰ, ਮਾੜੀ ਮੋਟੀ ਗੱਲ ਦਾ ਓਲਾ ਵੀ ਰੱਖ ਲਿਓ ਕਿ ਸੁੱਖ ਹੋਇਆ ਉਹ ਤਾਂ ਤੂੰ ਦੇਖੀ ਸਹੀ ਗੁਣ ਗਾਊਗੀ।
ਭੂਆ ਮੇਰੀ ਗੱਲ ਸੁਣ ਲੈ, ਮਾੜਾ ਮੋਟਾ ਓਲਾ ਤਾਂ ਰੱਖ ਲਾਂਗੇ, ਕੱਲ ਨੂੰ ਵੀ ਗੱਲ ਦਾ ਪਤਾ ਤਾਂ ਫਿਰ ਲੱਗੂਗੀ ਨਾ।
ਨਹੀਂ ਭਾਈ, ਕਿਤੇ ਜਾ ਕੇ ਹੁਣ ਉਹਨਾਂ ਦੇ ਕੋਠੀ ਦੇਖੀ ਤੇ ਸਾਰਾ ਕੰਮ ਦੇਖਿਆ, ਕੰਮ ਨਾ ਉਹਨੂੰ ਕਰਨਾ ਪਿਆ, ਦੇਖ ਵਧੀਆ ਵੀ ਸਾਰੀਆਂ ਕੰਮ ਵਾਲੀਆਂ ਲੱਗੀਆਂ ਨੇ ਉਹਨਾਂ ਦੇ, ਉਹ ਤਾਂ ਤੂੰ ਦੇਖੀ ਸਹੀ ਆਖੂਗੀ ਵੀ ਹਾਂ ਮੈਨੂੰ ਤਾਂ ਵਧੀਆ ਹੀ ਹੈ।
ਭੂਆ ਮੈਂ ਤੇਰੀਆਂ ਗੱਲਾਂ ਨੂੰ ਸਮਝਦਾ, ਇਹ ਨਾ ਅੱਜ ਕੱਲ ਕੁੜੀਆਂ ਇਹਨਾਂ ਗੱਲਾਂ ਨੂੰ ਸਮਝਦੀਆਂ ਨਹੀਂ ਹੈਗੀਆਂ।
ਵੇ ਭਾਈ 10 ਕਿੱਲੇ ਅੱਜ ਨਹੀਂ, ਜਮਾਨੇ ਦੀਆਂ ਨਹੀਂ ਪੁੱਤ ਮੈਂ ਕਰਦੀ, ਮੈਂ ਵਾਹਣ ਮਗਰ ਵੀ ਜਾਂਦੀ ਆ ਵੀ 10 ਕਿੱਲੇ ਦੇਖ ਅੱਜ ਕਿੰਨੇ ਦੇ ਨੇ।
ਅੱਗੇ ਤਾਂ ਪੁਰਾਣੇ, ਤੂੰ ਤਾਂ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਰਦੀ ਐ। ਮੈਂ ਤੇਰੀ ਗੱਲ ਸਮਝ ਗਿਆ। 10 ਕਿੱਲੇ ਜ਼ਮੀਨ ਤਾਂ ਬਹੁਤ ਹੁੰਦੇ, ਠੇਕਾ ਵੀ ਬਹੁਤ ਹੋਇਆ, 10 ਲੱਖ ਤਾਂ ਉਹਨਾਂ ਨੂੰ ਠੇਕਾ ਹੀ ਆ ਜਾਇਆ ਕਰੂ ਬੈਠੇ ਵਾਹਿਆਂ ਨੂੰ।
ਠੇਕੇ ਹੀ ਆ ਜਾਂਦਾ ਬਸ, ਫਿਰ ਗੱਲ ਤਾਂ ਇੱਥੇ ਆਉਂਦੀ ਹੈਗੀ, ਤਾਂ ਤਾਂ ਉਹ ਕੁਛ ਮੰਗਦੇ ਨਹੀਂ।
ਤੇ ਨਾਲੇ ਮੈਂ ਤਾਂ ਐ ਵੀ ਸੁਣਿਆ ਸੀਗਾ ਵੀ ਮੁੰਡੇ ਦਾ ਪਿਓ ਫੌਜੀ ਹੈ ਵੀਰੇ, ਪੈਨਸ਼ਨ ਵੀ ਆਉਂਦੀ।
ਉਹ ਫੌਜੀ ਆ ਭਾਈ, ਹੋਰ ਤਾਂ ਵਾਹਣ ਗਾਹਾਂ ਵਾਏ ਗਏ ਨੇ ਲੈਂਦੇ ਨੇ, ਅੱਧੇ ਪਿੰਡ ਦੀ ਲੈ ਛੱਡੀ ਆ ਜ਼ਮੀਨ ਉਹਨਾਂ ਨੇ ਤਾਂ।
ਫੇਰ ਨਹੀਂ, ਥਾਂ ਤਾਂ ਖੈਰ ਮੈਨੂੰ ਵੀ ਚੰਗਾ ਲੱਗਦਾ ਹੈ।
ਜੇ ਤੂੰ ਘਰ ਮੈਂ ਤੈਨੂੰ ਦਿਖਾਵਾਂ, ਤੂੰ ਦੇਖੀ ਸਹੀ।
ਚੱਲ ਚੰਗਾ ਭੂਆ, ਹੁਣ ਮੇਰਾ ਕੋਈ ਮਨ ਤਾਂ ਹੈ ਨਹੀਂ ਸੀਗਾ, ਤੇ ਹੁਣ ਜੇ ਤੂੰ ਘਰ ਇੰਨਾ ਚੰਗਾ ਦੱਸਦੀ ਐ, ਫਿਰ ਰਾਜਵੀਰ ਨਾਲ ਗੱਲ ਕਰਾਂਗੇ, ਜੇ ਉਹਨੇ ਹਾਂ ਕਹਿਤੀ ਤਾਂ ਫਿਰ ਸਾਡੀ ਤਾਂ ਹਾਂ ਹੀ ਐ।
ਚੱਲ ਭਾਈ ਫਿਰ ਤੁਸੀਂ ਕੁੜੀ ਨੂੰ ਪੁੱਛ ਲਿਓ ਰਾਜਵੀਰ ਨੂੰ, ਜੇ ਮੰਨ ਗਈ ਤਾਂ ਭਾਈ ਚੱਲ ਆਪਾਂ ਫਿਰ ਗਾਹਾਂ ਗੱਲ ਤੋਰ ਲਾਂਗੇ। ਤੇ ਘਰ ਭਾਈ ਜਮਾ ਨਹੀਂ ਹੱਲਣ ਵਾਲਾ, ਘਰ ਤਾਂ ਤੁਹਾਡੇ ਵਧੀਆ ਪਸੰਦ ਆਊਗਾ ਉਹਦੀ।
ਚੰਗਾ ਭੂਆ, ਫਿਰ ਮੈਂ ਤਾਂ ਨਾ ਹੁਣ ਕੋਈ ਮਾੜਾ ਜਿਹਾ ਕੰਮ ਜਾਣਾ ਸੀਗਾ ਕਿਸੇ ਕੋਲੇ, ਤੇ ਮੈਂ ਤਾਂ ਕੰਮ ਜਾ ਕੇ ਆਉਣਾ, ਤੂੰ ਅੱਜ ਰਹੀਂ ਫਿਰ ਕੱਲ ਨੂੰ ਵਗ ਜੀ ਤੂੰ।
ਨਾ ਭਾਈ ਮੈਂ ਤਾਂ ਜਾਊਂਗੀ, ਮੇਰਾ ਕਿੱਥੇ ਸਰਦਾ, ਮੈਂ ਮੇਰੇ ਹੱਥ ਨੇ, ਮੈਂ ਪਤਾ ਨਹੀਂ ਤੇ ਕੰਮ ਬਿਨਾਂ ਨਹੀਂ ਸਰਦਾ ਘਰੇ ਭੋਰਾ ਵੀ।
ਹਰਪ੍ਰੀਤ, ਤੂੰ ਭੂਆ ਕੋਲੇ ਆ, ਫਿਰ ਮੈਂ ਤਾਂ ਜਾਣਾ ਹੈਗਾ, ਕੰਮ ਹੈ। ਮੈਂ ਭੂਆ ਵਾਸਤੇ ਚਾਹ ਬਣਾਈ ਵਧੀਆ ਜੀ।
ਮਨਾਇਓ ਭਾਈ ਤੁਸੀਂ ਰਾਜਵੀਰ ਨੂੰ, ਮੈਂ ਤਾਂ ਆਸ ਕਰਕੇ ਆਈ ਆਂ ਦੇਖ।
ਭੂਆ ਠੀਕ ਹੈ ਤੇਰੀ ਤਾਂ ਗੱਲ, ਤੂੰ ਆਸ ਕਰਕੇ ਆਈ ਐ, ਪਰ ਅਸੀਂ ਭੈਣ ਨੂੰ ਪੁੱਛੇ ਬਿਨਾਂ ਇਹ ਗੱਲ ਕਰ ਨਹੀਂ ਸਕਦੇ।
ਫਿਰ ਮੈਨੂੰ ਆਏ ਆਖਣਗੇ ਵੀ ਤੇਰੇ ਪੇਕੇ ਤੇਰੀ ਨਹੀਂ ਮੰਨਦੇ।
ਕੋਈ ਨਹੀਂ ਭੂਆ, ਰਾਜਵੀਰ ਨੂੰ ਪੁੱਛ ਲਈਏ, ਜੇ ਰਾਜਵੀਰ ਨੇ ਹਾਂ ਕਰਤੀ ਤਾਂ ਅਸੀਂ ਹਾਂ ਕਰ ਦਿਆਂਗੇ। ਪੁੱਛ ਲਾਂਗੇ ਕੁੜੀ ਨੂੰ ਕੀ ਕੁੜੀ ਦਾ ਮਨ ਹੋਵੇ।
ਉਹ ਐਂ ਤਾਂ ਮੈਨੂੰ ਵੀ ਲੱਗਦਾ ਹੈ ਵੀ ਨਾ ਹਿੰਗ ਲੱਗੇ ਨਾ ਫਰਕੜੀ, ਮੁਫਤ ਆਪਾਂ ਨੂੰ ਤਾਂ ਥਾਂ ਮਿਲਦਾ ਹੈ।
ਹਾਂ। ਚੰਗਾ।
ਇੰਨਾ ਤਾਂ 10-15 ਲੱਖ ਰੁਪਇਆ ਆਉਂਦਾ 10 ਕਿੱਲਿਆਂ ਵਾਲਾ ਤਾਂ।
ਜਮਾ ਭਾਈ 1 ਰੁਪਈਆ ਤੇ ਕਰਾਉਂਗੀ, ਜਮਾ ਨਹੀਂ ਮੈਂ ਭੋਰਾ ਜਮਾ ਨਹੀਂ ਖਰਚਾ ਕਰਾਉਣ ਦਿੰਦੀ।
ਹੋਰ ਹੁਣ ਦੇਖ ਭੂਆ, ਅਸੀਂ ਨਹੀਂ ਹਾਂ ਕਰ ਸਕਦੇ। ਰਾਜਵੀਰ ਦੀ ਹਾਂ ਹੋਊ ਤਾਂ ਅਸੀਂ ਰਿਸ਼ਤਾ ਜਮਾ ਕਰ ਦਿਆਂਗੇ, ਤੈਨੂੰ ਜਵਾਬ ਨਹੀਂ ਦਿੰਦੇ। ਤੇ ਤੂੰ ਅੱਜ ਰਹਿ, ਮੈਂ ਬਣਾਉਣੀ ਆ ਸਬਜ਼ੀ, ਚਾਹ ਪੀ ਲਈ ਭੂਆ ਨੇ, ਤੇ ਭੂਆ ਤੂੰ ਅੰਦਰ ਆਰਾਮ ਕਰ ਲੈ, ਤੂੰ ਜਾਇਆ ਕੰਮ।
ਨਹੀਂ ਨਾ ਪੁੱਤ, ਮੈਂ ਤਾਂ ਜਾਊਂਗੀ, ਅੱਜ ਮੈਂ ਰਹਿੰਦੀ ਨਹੀਂ, ਤੇ ਜੇ ਕੋਈ ਮੈਨੂੰ ਗੱਲ ਆਪਣੀ ਵਧੀਆ ਲੱਗੀ ਮੈਂ ਦੁਬਾਰੇ ਗੇੜਾ ਮਾਰ ਲੂੰ।
ਚੰਗਾ, ਮੈਂ 10 ਮਿੰਟਾਂ 'ਚ ਹੀ ਮੁੜ ਕੇ ਆ ਜਾਊਂਗਾ। ਭੂਆ ਨੂੰ ਚਾਹ ਕਾੜੀ ਜੀ ਵਧੀਆ।
ਚੱਲ ਫਿਰ ਤੇਰੀ ਮਰਜ਼ੀ ਆ ਭੂਆ, ਫਿਰ ਤੂੰ ਐਂ ਕਰ, ਭੂਆ ਨੂੰ ਚੜਾਈ ਆ ਮੋਟਰਸਾਈਕਲ ਤੇ ਜਾ ਅੱਡੇ ਤੇ।
ਚੱਲ ਫਿਰ ਭੂਆ, ਚਾਹ ਤਾਂ ਪੀ
ਚੰਗਾ ਚੱਲ।
ਚੰਗਾ ਭੂਆ।
ਲੈ ਭੂਆ, ਚਾਹ ਨਹੀਂ ਪੀਤੀ ਭੂਆ ਨੇ ਹਜੇ ਤਾਂ।
ਹਾਂ, ਪੀ ਲਈ ਚਾਹ ਤਾਂ ਭੂਆ ਨੇ।
ਚਾਹ ਪੀ ਲਈ?
ਆਹੋ, ਚਾਹ ਤਾਂ ਮੈਂ ਬਣਾ ਕੇ ਦੇਤੀ ਸੀ।
ਉਹ ਮੈਂ ਤਾਂ ਬਿਸਕੁਟ ਲਿਆ ਸੀ ਭੂਆ ਵਾਸਤੇ।
ਉਹ ਬਿਸਕੁਟ ਤਾਂ ਫਿਰ ਭੂਆ ਕਹਿੰਦੀ ਮੈਂ ਖਾਂਦੀ ਨਹੀਂ, ਕਹਿੰਦੀ ਮੈਂ ਕਿਹੜਾ ਕੋਈ ਉਹੀ ਗੱਲ ਨਵੀਂ ਆਈ।
ਓਏ ਊਂ ਤਾਂ ਭੂਆ ਕਾਬਲ ਵੀ ਨਹੀਂ ਹੈਗੀ ਬਿਸਕੁਟਾਂ ਦੇ, ਕਾਣੇ ਦਾ ਤਾਂ ਰਿਸ਼ਤਾ ਲੈ ਕੇ ਆਈ ਐ ਇਹ।
ਹਾਂ, ਚੱਲ ਚੜਾਇਆ ਤੂੰ ਫੇਰ।